ਤਕਰੀਬਨ 10,000 ਕਰੋੜ ਰੁਪਏ ਦੀ ਇੱਕ ਅਨੁਮਾਨਿਤ ਰਾਸ਼ੀ ਬਣਦੀ ਹੈ, ਜਿਹੜੀ ਕਿ ਐਫਡੀਆਂ ਤੋੜ ਕੇ ਸਰਕਾਰ ਆਪਣੇ ਕੋਲ ਲੈਣਾ ਚਾਹੁੰਦੀ ਹੈ।
ਸਰਕਾਰ ਦੀ ਉਹ ਤੇ ਨਜ਼ਰ ਆ, ਸਰਕਾਰ ਦੀ ਉਹਨੂੰ ਨਜ਼ਰ ਲਾ ਲਓ, ਭੈੜੀ ਲਾ ਲਓ ਜਾਂ ਲਾਲਚੀ ਲਾ ਲਓ। ਸਰਕਾਰ ਦੀਆਂ ਜਾਂ ਅੱਖਾਂ ਲਲਚਾਈਆਂ ਕਿ ਜਾਂ ਬਾਹਰੋਂ ਕਰਜ਼ਾ ਚੁੱਕਾਂਗੇ ਤੇ ਰੌਲਾ ਪਊਗਾ। ਇਹ ਤੇ ਬੋਰਡ ਤੇ ਕਾਰਪੋਰੇਸ਼ਨ ਸਰਕਾਰ ਦੇ ਹੀ ਆ। ਹੋ ਸਕਦਾ ਕਿ 10,000 ਕਰੋੜ ਰੁਪਈਆ ਕਢਾ ਕੇ ਤੇ ਇਲੈਕਸ਼ਨ ਤੇ ਖਰਚ ਕੀਤਾ ਜਾਵੇ। ਜਿਹੜੀਆਂ ਬੀਬੀਆਂ ਨੇ, ਜਿਨ੍ਹਾਂ ਨੇ ਵੋਟਾਂ ਪਾਈਆਂ ਨੇ, ਉਹਨਾਂ ਨੂੰ 1-1000 ਰੁਪਈਆ ਦੇਣਾ। ਹੋ ਸਕਦਾ ਕਿ 10,000 ਕਰੋੜ ਰੁਪਈਆ ਉਹਨਾਂ ਤੇ ਖਰਚ ਕੀਤਾ ਜਾਵੇ। ਫਿਕਸ ਡਿਪੋਜ਼ਿਟ ਕਰਵਾਏ, ਐਫਡੀਆਂ ਕਰਵਾਈਆਂ, ਤੁਸੀਂ ਉਹ ਤੁੜਵਾ ਕੇ ਤੇ ਆਪਣੇ ਖਾਤਿਆਂ 'ਚ ਪਵਾ ਕੇ ਸਰਕਾਰ ਚਲਾਓਗੇ। ਤੁਸੀਂ ਵੇਚ ਦਿਓ ਆਪਣੀਆਂ ਪ੍ਰਾਪਰਟੀਆਂ, ਵੇਚ ਦਿਓ, ਜੇ ਤੁਹਾਨੂੰ ਚਾਹੀਦਾ ਤੇ ਸੈਕਟਰੀਏਟ ਵੇਚ ਦਿਓ, ਤੁਹਾਨੂੰ ਚਾਹੀਦਾ ਤੇ ਮੰਤਰੀਆਂ ਦੀਆਂ ਕੋਠੀਆਂ ਵੇਚ ਦਿਓ, ਤੁਹਾਨੂੰ ਜੇ ਪੈਸੇ ਦੀ ਲੋੜ ਤੇ ਮਿੰਨੀ ਸੈਕਟਰੀਏਟ ਵੇਚ ਦਿਓ। ਸਿਆਣੇ ਕਹਿੰਦੇ ਨੇ ਵੀ ਜੇ ਘੁੰਡ ਚੱਕ ਹੀ ਲਿਆ ਤੇ ਸ਼ਰਮ ਕਾਹਦੀ, ਤੇ ਜੇ ਤੁਸੀਂ ਕਰਜ਼ੇ ਲੈਣੇ ਸ਼ੁਰੂ ਕਰ ਦਿੱਤੇ ਤੇ ਸ਼ਰਮ ਕਾਹਦੀ ਹੈਗੀ? ਤੇ ਜੇ ਕਰਜ਼ਾ ਚੁੱਕਣਾ ਤੇ ਚੁੱਕੋ, ਤੁਸੀਂ ਜਿਹੜੇ ਬੋਰਡ ਕਾਰਪੋਰੇਸ਼ਨ ਨੇ ਉਹਨਾਂ ਦਾ ਭੱਠਾ ਨਾ ਬਿਠਾਓ, ਉਹਨਾਂ ਦਾ ਨਾ ਬੇੜਾ ਗਰਕ ਕਰੋ ਅੱਗੋਂ।
ਕਹਿੰਦੇ ਸਭ ਤੋਂ ਵੱਧ ਅਸੀਂ ਝੰਡਾ ਚੁੱਕਿਆ ਸੀ aam aadmi party ਦਾ। ਇਹ ਕਹਿੰਦੇ ਸੀ ਕਿ ਬਦਲਾਅ ਲਿਆਓ ਤਾਂ ਤੁਹਾਡੀ ਤਕਦੀਰ ਬਦਲਣੀ ਹੈ। ਅਸੀਂ ਆਊਟਸੋਰਸ ਵਾਲੇ ਨੌਕਰੀਆਂ ਤੋਂ ਬਾਹਰ ਜਾਣਾ ਪੈ ਰਿਹਾ, ਕਈ ਕਈ ਮਹੀਨੇ ਡੀਏ ਉਡੀਕਣਾ ਪੈਂਦਾ, ਮਿਲਦਾ ਹੀ ਨਹੀਂ।
ਸੰਦੀਪ, ਸਿਰਫ ਮੁਲਾਜ਼ਮਾਂ ਨੇ ਨਹੀਂ ਝੰਡਾ ਚੁੱਕਿਆ, ਪੂਰੇ ਪੰਜਾਬ ਦੇ ਲੋਕਾਂ ਨੇ ਝੰਡਾ ਚੁੱਕਿਆ ਸੀ, ਤਾਂ ਹੀ aam aadmi party ਦੀਆਂ 92 ਸੀਟਾਂ ਆਈਆਂ। ਮੁਲਾਜ਼ਮ ਵੀ ਪਰੇਸ਼ਾਨ ਨੇ ਕਿ ਅਸੀਂ ਸਰਕਾਰ ਬਣਾ ਕੇ ਗਲਤੀ ਕੀਤੀ ਹੈ। ਜਿਹੜੇ ਹੁਣ ਉੱਥੇ ਡਾਂਗਾਂ ਖਾ ਰਹੇ ਨੇ ਜਾਂ ਪੁਲਿਸ ਦੇ ਨਾਲ ਬਹਿਸ ਕਰ ਰਹੇ ਨੇ ਜਾਂ ਜਿਹੜੀਆਂ ਗ੍ਰਿਫਤਾਰੀਆਂ ਹੋ ਰਹੀਆਂ ਨੇ, ਉਹ ਕੌਣ ਸੀ? ਉਹ ਸਾਰੇ ਝੰਡੇ ਵਾਲੇ ਸੀ। ਸਵਾਲ ਇਹ ਉਹੀ ਲੋਕ ਨੇ ਜਿਨ੍ਹਾਂ ਨੂੰ ਬਹੁਤ ਸਾਰੀਆਂ ਉਮੀਦਾਂ ਸੀ, ਚਾਹੇ ਮੁਲਾਜ਼ਮ ਸੀ, ਖੇਤ ਮਜ਼ਦੂਰ ਸੀ, ਚਾਹੇ ਕਿਸਾਨ ਸੀ, ਚਾਹੇ ਵਪਾਰੀ ਸੀ।
ਪ੍ਰੋਗਰਾਮ 16 ਆਨੇ ਸੱਚ ਵਿੱਚ ਤੁਹਾਡਾ ਸਭ ਦਾ ਸਵਾਗਤ। ਮੈਂ ਹਾਂ ਸੰਦੀਪ ਲਾਧੂਕਾ। ਪੰਜਾਬ ਦੇ ਨਾਲ ਤੇ ਪੂਰੇ ਦੇਸ਼ ਭਰ ਦੇ ਵਿੱਚੋਂ ਕਿਹੜੇ ਇਹੋ ਜਿਹੇ ਤਿੰਨ ਮੁੱਦੇ ਨੇ ਜਿਨ੍ਹਾਂ ਦੇ ਉੱਤੇ ਅਸੀਂ ਅੱਜ ਚਰਚਾ ਕਰਨ ਜਾ ਰਹੇ ਹਾਂ? ਸਭ ਤੋਂ ਪਹਿਲਾ ਅਹਿਮ, ਜਿਹੜਾ ਕਿ ਅੰਦਰ ਖਾਤੇ ਜਿਸ ਦਾ ਰੌਲਾ ਤੱਕ ਨਹੀਂ ਪੈਣ ਦਿੱਤਾ ਗਿਆ, ਤਕਰੀਬਨ 10,000 ਕਰੋੜ ਰੁਪਏ ਦੀ ਇੱਕ ਅਨੁਮਾਨਿਤ ਰਾਸ਼ੀ ਬਣਦੀ ਹੈ, ਜਿਹੜੀ ਕਿ ਐਫਡੀਆਂ ਤੋੜ ਕੇ ਸਰਕਾਰ ਆਪਣੇ ਕੋਲ ਲੈਣਾ ਚਾਹੁੰਦੀ ਹੈ। ਉਹ ਕਿਹੜਾ ਪੈਸਾ ਹੈ? ਉਹਨਾਂ ਮੁਲਾਜ਼ਮਾਂ ਦੇ ਰੋਜ਼ੀ ਰੋਟੀ ਦੇ ਉੱਤੇ ਲੱਤ ਵੱਜ ਸਕਦੀ ਹੈ। ਤਨਖਾਹਾਂ ਪਹਿਲਾਂ ਹੀ ਸਮੇਂ ਤੇ ਨਹੀਂ ਮਿਲਦੀਆਂ, ਆਊਟਸੋਰਸ ਦੇ ਮੁਲਾਜ਼ਮਾਂ ਨੂੰ ਨੌਕਰੀਆਂ ਤੋਂ ਤੱਕ ਕੱਢਿਆ ਜਾ ਰਿਹਾ। ਉਹ ਹੈ ਨਿਗਮਾਂ ਦਾ ਤੇ ਪੰਜਾਬ ਦੇ ਜਿਹੜੇ ਬੋਰਡ ਨੇ ਉਹਨਾਂ ਦਾ ਪੈਸਾ, ਔਰ ਉਹ ਸਰਕਾਰ ਕਿਉਂ ਆਪਣੇ ਹੱਥ 'ਚ ਲੈਣਾ ਚਾਹੁੰਦੀ ਹੈ, ਅੱਖ ਕਿਉਂ ਹੈ, ਮੁਲਾਜ਼ਮ ਬੜੇ ਕੁਰਲਾ ਰਹੇ ਨੇ, ਇਸ ਦੇ ਉੱਤੇ ਚਰਚਾ ਕਰਾਂਗੇ, ਪੂਰਾ ਮਸਲਾ ਕੀ ਹੈ। ਦੂਜੇ ਨੰਬਰ ਦੇ ਉੱਤੇ ਮਹਾਰਾਸ਼ਟਰ ਸਰਕਾਰ ਦਾ ਫੈਸਲਾ, ਪਰ ਉਸ ਦੇ ਨਾਲ ਐਸਜੀਪੀਸੀ ਨੇ ਇਤਰਾਜ਼ ਜਤਾਏ ਨੇ। ਅਕਾਲ ਤਖਤ ਸਾਹਿਬ ਦੇ ਜਥੇਦਾਰ ਇਸ ਮਾਮਲੇ ਦੇ ਵਿੱਚ ਨਿਖੇਧੀ ਕਰਦੇ ਦਿਖਾਈ ਦੇ ਰਹੇ ਨੇ। ਔਰ ਫਿਰ ਕੀ ਭਾਜਪਾ ਨੇ ਇੱਕ ਵਾਰੀ ਮਿਨੋਰਟੀ ਦੇ ਨਾਲ ਧੱਕਾ ਕੀਤਾ, ਕਿਉਂਕਿ ਮਹਾਰਾਸ਼ਟਰ ਸਰਕਾਰ ਨੇ ਗੁਰਦੁਆਰਾਂ ਦੇ ਪ੍ਰਬੰਧਾਂ ਨੂੰ ਚਲਾਉਣ ਦੀ ਖਾਤਰ ਜਿਹੜਾ ਇੱਕ ਅਧਿਨਿਯਮ ਹੈ, ਕਾਨੂੰਨ ਹੈ, ਉਸ ਦੇ ਵਿੱਚ ਜਿਹੜੀ ਤਬਦੀਲੀ ਕੀਤੀ ਹੈ। ਜਿਵੇਂ ਕਿ ਪੰਜਾਬ ਸਰਕਾਰ ਨੂੰ ਨਿਖੇਧੀ ਦਾ ਸਾਹਮਣਾ ਕਰਨਾ ਪਿਆ, ਹੁਣ ਮਹਾਰਾਸ਼ਟਰ ਸਰਕਾਰ ਨੇ ਕਰ ਦਿੱਤਾ ਹੈ। ਇਸ ਦੇ ਉੱਤੇ ਗੱਲ ਕਰਾਂਗੇ, ਪੂਰਾ ਮਸਲਾ ਕੀ ਹੈ। ਔਰ ਤੀਜਾ ਮਸਲਾ, ਪੰਜਾਬ ਸਰਕਾਰ ਇੱਕ ਗੈਰ ਕਾਨੂੰਨੀ ਕਲੋਨੀਆਂ ਨੇ ਜਿਹੜੀਆਂ, ਉਸ ਨੂੰ ਲੈ ਕੇ ਇੱਕ ਕਾਨੂੰਨ ਬਣਾਉਣ ਜਾ ਰਹੀ ਹੈ। ਕਾਨੂੰਨ ਦੀ ਰੂਪਰੇਖਾ ਕੀ ਹੋਵੇਗੀ ਜਾਂ ਉਸ ਦੇ ਵਿੱਚ ਕਿਹੜੇ-ਕਿਹੜੇ ਨਿਯਮ ਹੋਣਗੇ ਜਿਸ ਦੇ ਨਾਲ ਲੋਕ ਖੱਜਲ ਖੁਆਰ ਨਾ ਹੋਣ, ਲੋਕ ਲੁੱਟੇ ਨਾ ਜਾਣ, ਕਿਉਂਕਿ ਵੱਡੇ ਪੱਧਰ ਤੇ ਇਹ ਜਿਹੜਾ ਧੰਦਾ ਚੱਲ ਰਿਹਾ ਹੈ। ਇਸ ਦੇ ਉੱਤੇ ਵੀ ਗੱਲ ਕਰਾਂਗੇ। ਮੇਰੇ ਨਾਲ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਭੁੱਲਰ ਜੀ। ਸਭ ਤੋਂ ਪਹਿਲਾਂ ਗੱਲ ਕਰੀਏ ਜੀ, 10,000 ਕਰੋੜ ਦੀ ਅਨੁਮਾਨਿਤ ਰਾਸ਼ੀ ਦੱਸਦੇ ਆ ਉਹ ਮੁਲਾਜ਼ਮ ਜਿਹੜੇ ਸਿੱਧੇ ਤੌਰ ਤੇ ਉਹਨਾਂ ਬੋਰਡਾਂ ਨਾਲ, ਉਹਨਾਂ ਨਿਗਮਾਂ ਨਾਲ ਜੁੜੇ ਹੋਏ ਆ। ਕਦੇ ਇਸ ਤਰ੍ਹਾਂ ਨਹੀਂ ਹੋਇਆ ਕਹਿੰਦੇ, ਪਰ ਹੁਣ ਸਰਕਾਰ ਆ ਜਿਹੜੀ ਉਹ ਵੀ ਦਿੱਲੀ ਦੀ ਮਿਨਿਸਟਰ ਦੇ ਰਾਏ ਲੈ ਕੇ ਜਾਂ ਉਸ ਨੂੰ ਮੀਟਿੰਗ 'ਚ ਬਿਠਾ ਕੇ ਇਹ ਤਜਵੀਜ਼ਾਂ ਪਾਸ ਕਰਦੀ ਫਿਰਦੀ ਹੈ ਸਰਕਾਰ।
ਬਿਲਕੁਲ, ਅਸਲ ਦੇ ਵਿੱਚ ਕੀ ਹੈ ਕਿ ਪੰਜਾਬ ਸਰਕਾਰ ਜਦੋਂ ਦੀ ਹੋਂਦ ਵਿੱਚ ਆਈ ਹੈ, ਨਵੀਂ ਸਰਕਾਰ, ਇਹਦੇ 'ਚ ਕਿਉਂਕਿ ਪਹਿਲੀਆਂ ਸਰਕਾਰਾਂ ਵੀ ਕਰਜ਼ਾ ਚੁੱਕਦੀਆਂ ਰਹੀਆਂ, ਲੇਕਿਨ ਜਿਸ ਗਤੀ ਦੇ ਨਾਲ ਪੰਜਾਬ ਸਰਕਾਰ ਕਰਜ਼ਾ ਚੁੱਕ ਰਹੀ ਹੈ, ਜਿਵੇਂ ਇਹਨਾਂ ਤੇ ਇਲਜ਼ਾਮ ਲੱਗਦੇ ਨੇ ਕਿ ਹੁਣ ਤੱਕ ਇਹ 50-60 ਹਜ਼ਾਰ ਕਰੋੜ ਕਰਜ਼ਾ ਚੁੱਕ ਚੁੱਕੇ ਨੇ ਔਰ ਸਰਕਾਰ ਦੀ ਥਾਂ ਥਾਂ ਇਸ ਮਸਲੇ ਦੇ ਵਿੱਚ ਨਿਖੇਧੀ ਹੋਈ ਕਿ ਕਰਜ਼ਾ ਚੁੱਕ ਕੇ ਪੰਜਾਬ ਦੇ ਨੂੰ ਗਹਿਣੇ ਰੱਖੀ ਜਾ ਰਹੇ ਤੇ ਬਾਕੀ ਇਸ਼ਤਿਹਾਰੀ ਤੇ ਹੋਰ ਕੰਮਾਂ ਤੇ ਖਰਚੇ ਕੀਤੇ ਜਾ ਰਹੇ। ਹੁਣ ਸਰਕਾਰ ਨੂੰ ਆਈਡੀਆ ਆ ਗਿਆ ਕਿ ਜਿਹੜੇ ਪੰਜਾਬ ਦੇ ਦਰਜਨ ਤੋਂ ਜ਼ਿਆਦਾ ਜਿਹੜੇ ਬੋਰਡ ਐਂਡ ਕਾਰਪੋਰੇਸ਼ਨ ਆ, ਕਈ ਬਹੁਤ ਮੁਨਾਫੇ 'ਚ ਆ, ਕਈ ਚੰਗੇ ਮੁਨਾਫੇ ਦੇ ਵਿੱਚ ਆ ਔਰ ਕਈਆਂ ਦੀਆਂ ਐਫਡੀਆਂ ਕਰਵਾਈਆਂ ਹੋਈਆਂ ਨੇ। ਹਰ ਬੋਰਡ ਨੂੰ ਜਿੰਨੀ ਕੁ ਪ੍ਰੋਫਿਟ ਹੁੰਦਾ ਨਾ, ਐਫਡੀਆਂ ਕਰਵਾਈਆਂ। ਸਰਕਾਰ ਦੀ ਉਹ ਤੇ ਨਜ਼ਰ ਆ, ਸਰਕਾਰ ਦੀ ਉਹਨੂੰ ਨਜ਼ਰ ਲਾ ਲਓ, ਭੈੜੀ ਲਾ ਲਓ ਜਾਂ ਲਾਲਚੀ ਲਾ ਲਓ, ਸਰਕਾਰ ਦੀਆਂ ਜਾਂ ਅੱਖਾਂ ਲਲਚਾਈਆਂ ਕਿ ਜੇ ਬਾਹਰੋਂ ਕਰਜ਼ਾ ਚੁੱਕਾਂਗੇ ਤੇ ਰੌਲਾ ਪਊਗਾ। ਇਹ ਤੇ ਬੋਰਡ ਤੇ ਕਾਰਪੋਰੇਸ਼ਨ ਸਰਕਾਰ ਦੇ ਹੀ ਆ। ਹੁਣ ਜਿਹੜੇ ਅੱਜ ਮੁਲਾਜ਼ਮ ਜਥੇਬੰਦੀਆਂ ਨੇ ਇਲਜ਼ਾਮ ਲਗਾਏ ਨੇ, ਦੋਸ਼ ਲਗਾਏ ਨੇ, ਜਿਹੜੇ ਅੱਜ PSIEC ਦੇ ਮੁਲਾਜ਼ਮਾਂ ਦੀ ਅੱਜ ਉਹਨਾਂ ਨੇ ਨਾਅਰੇਬਾਜ਼ੀ ਵੀ ਕੀਤੀ ਹੈ। ਉਹ ਕਹਿੰਦੇ ਕਿ 500 ਕਰੋੜ ਤੋਂ ਤੇ ਜ਼ਿਆਦਾ ਹੀ ਹੈ ਸਾਡੀ Punjab State Industrial Export Corporation ਆ, 500 ਕਰੋੜ ਤੇ ਸਾਡਾ ਹੀ ਸਰਕਾਰ ਖਾਣ ਨੂੰ ਫਿਰਦੀ ਆ, ਤੇ ਬਾਕੀ ਵੀ ਜਿਹੜੀਆਂ ਬੋਰਡ ਕਾਰਪੋਰੇਸ਼ਨ ਨੇ ਉਹਨਾਂ ਦੇ ਵੀ ਇੰਨੇ ਇੰਨੇ ਪੈਸੇ ਹੈਗੇ ਨੇ। ਉਹਨਾਂ ਦਾ ਮੋਟਾ ਅੰਦਾਜ਼ਾ ਕਿ 10,000 ਕਰੋੜ ਰੁਪਈਆ ਸਰਕਾਰ ਕਢਾ ਰਹੀ ਆ, ਸਾਡੀਆਂ ਐਫਡੀਆਂ ਤੁੜਵਾ ਰਹੀਆਂ ਜਿਹੜੀਆਂ ਅਸੀਂ ਫਿਕਸ ਡਿਪੋਜ਼ਿਟ ਕਰਵਾਏ ਸੀ। ਹੋ ਸਕਦਾ ਕਿ 10,000 ਕਰੋੜ ਰੁਪਈਆ ਕਢਾ ਕੇ ਤੇ ਇਲੈਕਸ਼ਨ ਤੇ ਖਰਚ ਕੀਤਾ ਜਾਵੇ, ਜਾਂ ਜਿਹੜਾ ਇਹਨਾਂ ਪੰਜਾਬ ਸਰਕਾਰ ਨੇ ਗਰੰਟੀ ਦਿੱਤੀ ਕਿ ਜਿਹੜੀਆਂ ਬੀਬੀਆਂ ਨੇ, ਜਿਨ੍ਹਾਂ ਨੇ ਵੋਟਾਂ ਪਾਈਆਂ ਨੇ, ਜਿੰਨੀਆਂ ਵੀ ਪੰਜਾਬ ਦੀਆਂ ਨੇ, ਉਹਨਾਂ ਨੂੰ 1-1 ਹਜ਼ਾਰ ਰੁਪਈਆ ਦੇਣਾ। ਹੋ ਸਕਦਾ ਕਿ 10,000 ਕਰੋੜ ਰੁਪਈਆ ਉਹਨਾਂ ਤੇ ਖਰਚ ਕੀਤਾ ਜਾਵੇ। ਤਾਂ ਹੀ ਤਾਂ ਕਿਹਾ ਜਾ ਰਿਹਾ ਕਿ ਪੰਜਾਬ ਦੀਆਂ 13 ਦੇ 13 ਜਿੱਤਣੀਆਂ, ਕਿ ਜਿਹੜੀਆਂ ਪੰਜਾਬ ਦੀਆਂ 1 ਕਰੋੜ ਬੀਬੀ ਹੈਗੀ ਆ, ਘੱਟੋ ਘੱਟ ਜੇ ਉਹਨਾਂ ਦੇ ਖਾਤੇ ਤੇ ਹਜ਼ਾਰ ਹਜ਼ਾਰ ਰੁਪਈਆ ਚੱਲ ਗਿਆ 2-3 ਮਹੀਨੇ, ਤੇ ਕੀ ਪਤਾ ਲੋਕ ਸਭਾ 'ਚ ਸਾਡੀ ਤਸਵੀਰ ਹੀ ਬਦਲ ਜੇ, ਰਿਕਾਰਡ ਬਣ ਜੇ ਕਿ ਪਹਿਲਾਂ 22 ਦੇ ਵਿੱਚ 92 ਸੀਟਾਂ ਆ ਗਈਆਂ ਤੇ ਹੁਣ ਲੋਕ ਸਭਾ ਦੇ ਵਿੱਚ 23 ਦੀਆਂ 13 ਦੀਆਂ 13 ਆ ਗਈਆਂ। ਹੁਣ ਆ ਜਿਹੜੇ ਇਲਜ਼ਾਮ ਲਗਾਏ ਨੇ ਮੁਲਾਜ਼ਮ ਜਥੇਬੰਦੀਆਂ ਨੇ, ਉਹ ਚੈਲੰਜ ਹੋ ਜਾਊਗਾ ਕਿ ਫਿਰ ਮੁਲਾਜ਼ਮ ਨਾਰਾਜ਼ ਹੋ ਜਾਣਗੇ ਵੀ ਕੱਲ੍ਹ ਨੂੰ। ਤੇ ਇਹ ਹੈ ਕਿ ਜੇ ਕੋਈ ਸਾਡਾ ਬੋਰਡ ਕਾਰਪੋਰੇਸ਼ਨ ਭੰਗ ਹੋ ਜਾਂਦਾ, ਸਾਡੇ ਜਿਹੜੇ ਉੱਥੇ ਫੰਡ ਨੇ, ਸਾਡੇ ਜਿਹੜੇ ਉੱਥੇ ਗ੍ਰੈਜੂਟੀ ਆ, ਸਾਡੀ ਉੱਥੇ ਕੈਸ਼ ਲਈ ਹੈ, ਲੀਵ ਕੈਸ਼ਮੈਂਟ ਜਾਂ ਹੋਰ ਨੇ, ਅਸੀਂ ਡੁੱਬ ਜਾਂਗੇ। ਜੇ ਸਾਡੇ ਬੋਰਡ ਕਾਰਪੋਰੇਸ਼ਨ ਹੀ ਡੁੱਬ ਗਏ ਤੇ ਉਹਦੇ ਨਾਲ ਅਸੀਂ ਵੀ ਡੁੱਬ ਜਾਵਾਂਗੇ। ਉਹਨੂੰ ਧਿਆਨ ਵਿੱਚ ਰੱਖਦੇ ਹੁਣ ਮੁਲਾਜ਼ਮਾਂ ਨੇ ਰੋਣਾ ਸ਼ੁਰੂ ਕਰ ਦਿੱਤਾ ਔਰ ਉਹਨਾਂ ਦਾ ਰੋਣਾ ਵੀ ਜਾਇਜ਼ ਆ ਕਿ ਸਰਕਾਰ ਕੌਣ ਹੁੰਦੀ ਆ। ਤੁਸੀਂ ਵੇਚ ਦਿਓ ਆਪਣੀਆਂ ਪ੍ਰਾਪਰਟੀਆਂ, ਵੇਚ ਦਿਓ, ਜੇ ਤੁਹਾਨੂੰ ਚਾਹੀਦਾ ਤੇ ਸੈਕਟਰੀਏਟ ਵੇਚ ਦਿਓ, ਤੁਹਾਨੂੰ ਚਾਹੀਦਾ ਤੇ ਮੰਤਰੀਆਂ ਦੀਆਂ ਕੋਠੀਆਂ ਵੇਚ ਦਿਓ, ਤੁਹਾਨੂੰ ਜੇ ਪੈਸੇ ਦੀ ਲੋੜ ਤੇ ਮਿੰਨੀ ਸੈਕਟਰੀਏਟ ਵੇਚ ਦਿਓ। ਪਰ ਬੋਰਡ ਤੇ ਕਾਰਪੋਰੇਸ਼ਨ ਠੀਕ ਹੈ ਸਰਕਾਰ ਦਾ ਹਿੱਸਾ, ਪਰ ਤੁਸੀਂ ਕੌਣ ਹੁੰਦੇ, ਇਹ ਸਭ ਤੋਂ ਵੱਡਾ ਸਵਾਲ ਹੈ। ਤੇ ਉਹਨਾਂ ਦਾ ਇਲਜ਼ਾਮ ਆ ਕਿ ਜਿਹੜੀ ਪਿੱਛੇ ਜੇ ਮੀਟਿੰਗ ਹੋਈ, ਜਿਸ ਮੀਟਿੰਗ ਦਾ ਰੌਲਾ ਪਿਆ, ਸ਼੍ਰੋਮਣੀ ਅਕਾਲੀ ਦਲ ਨੇ ਕਹਿਤਾ, ਬੀਜੇਪੀ ਨੇ ਕਹਿਤਾ, ਕਾਂਗਰਸ ਨੇ ਕਹਿਤਾ ਕਿ ਜਿਹੜੀ ਦਿੱਲੀ ਤੋਂ ਇੱਕ ਬੀਬੀ ਆਈ ਜਿਨ੍ਹਾਂ ਦਾ ਨਾਮ ਆਤਸ਼ੀ ਹੈ, ਉਹਨਾਂ ਨੇ ਇਹ ਸਾਰੀ ਤਜਵੀਜ਼ ਰੱਖੀ ਆ। ਹੁਣ ਪੰਜਾਬ ਦੀਆਂ ਪ੍ਰਾਪਰਟੀਆਂ ਵੇਚ-ਵੇਚ ਕੇ ਸਰਕਾਰੀ ਜਿਹੜੇ ਬੋਰਡ ਕਾਰਪੋਰੇਸ਼ਨ ਦੇ ਜਿਹੜੀਆਂ ਫਿਕਸ ਡਿਪੋਜ਼ਿਟ ਕਰਵਾਏ, ਐਫਡੀਆਂ ਕਰਵਾਈਆਂ, ਤੁਸੀਂ ਉਹ ਤੁੜਵਾ ਕੇ ਤੇ ਆਪਣੇ ਖਾਤਿਆਂ 'ਚ ਪਵਾ ਕੇ ਸਰਕਾਰ ਚਲਾਓਗੇ। ਤੇ ਇਹ ਸਭ ਤੋਂ ਵੱਡੀ ਸਰਕਾਰੀ ਲੁੱਟ ਕਹੀ ਜਾ ਸਕਦੀ ਹੈ ਕਿ ਆਰਗੇਨਾਈਜ਼ਡ ਜਿਹੜੀ ਲੁੱਟ ਹੈ ਨਾ, ਉਹ ਸਰਕਾਰ ਕਰਨ ਜਾ ਰਹੀ ਹੈ। ਅੱਜ Punjab State Industrial Export Corporation ਦੇ ਮੁਲਾਜ਼ਮਾਂ ਨੇ ਰੌਲਾ ਪਿਆ, ਕੱਲ੍ਹ ਨੂੰ ਮਾਰਕ ਹੋਰ ਜਿਹੜੇ ਬੋਰਡ ਕਾਰਪੋਰੇਸ਼ਨ ਨੇ ਉਹ ਵੀ ਰੌਲਾ ਪਾਉਣਗੇ। ਤੇ ਇਸ ਕਰਕੇ ਸਰਕਾਰ ਨੂੰ ਚਾਹੀਦਾ ਕਿ ਜੇ ਤੁਹਾਨੂੰ ਪੈਸੇ ਦੀ ਲੋੜ ਤਾਂ ਕਰਜ਼ਾ ਚੁੱਕ ਲਓ। ਸਿਆਣੇ ਕਹਿੰਦੇ ਨੇ ਵੀ ਜੇ ਘੁੰਡ ਚੱਕ ਹੀ ਲਿਆ ਤੇ ਸ਼ਰਮ ਕਾਹਦੀ, ਤੇ ਜੇ ਤੁਸੀਂ ਕਰਜ਼ੇ ਲੈਣੇ ਸ਼ੁਰੂ ਕਰ ਦਿੱਤੇ ਤੇ ਸ਼ਰਮ ਕਾਹਦੀ ਹੈਗੀ? ਤੁਸੀਂ ਤਾਂ ਕਹਿ ਰਹੇ ਕਿ ਅਸੀਂ ਸਾਡਾ ਜੀ, ਕਿਉਂਕਿ ਹੁਣ ਪੰਜਾਬ ਦੀ ਬਦਕਿਸਮਤ ਵਾਲੀ ਤਸਵੀਰ ਇਹ ਬਣ ਚੁੱਕੀ ਆ ਕਿ ਸਾਨੂੰ ਕਰਜ਼ਾ ਚੁਕਾਉਣ ਵਾਸਤੇ ਕਰਜ਼ਾ ਲੈਣਾ ਪੈ ਰਿਹਾ ਜਾਂ ਕਰਜ਼ੇ ਦੀਆਂ ਕਿਸ਼ਤਾਂ ਭਰਨ ਵਾਸਤੇ ਸਾਨੂੰ ਕਰਜ਼ਾ ਦੇ ਲੈਣਾ ਪੈ ਰਿਹਾ, ਚੁੱਕਣਾ ਪੈ ਰਿਹਾ। ਤੇ ਫਿਰ ਹੋਰ ਚੱਕ ਲਓ। ਜਿੱਥੇ ਪਹਿਲਾਂ ਜਦੋਂ ਕਾਂਗਰਸ ਸਰਕਾਰ ਕਹਿ ਦੋ ਕਿ ਛੱਡ ਕੇ ਗਈ ਆ, ਉਹ ਉਦੋਂ ਪੰਜਾਬ ਤੇ ਹੀ 2 ਲੱਖ 2.80 ਲੱਖ ਕਰੋੜ, ਹੁਣ ਇਸ ਟਾਈਮ ਹੋ ਗਿਆ 3.20-25 ਲੱਖ ਕਰੋੜ। ਮਤਲਬ ਤੁਸੀਂ 40-45 ਹਜ਼ਾਰ ਕਰਜ਼ਾ ਚੁੱਕਿਆ। ਹਲੇ ਵਿੱਤੀ ਵਰ੍ਹਾ ਜਿਹੜਾ ਉਹ ਜਾ ਕੇ 31 ਮਾਰਚ ਨੂੰ ਖਤਮ ਹੋਣਾ। ਤੇ ਇਸ ਕਰਕੇ ਜੇ ਤੁਸੀਂ ਕਰਜ਼ਾ ਚੁੱਕਣ ਦੀ ਫੜੇ ਹੋਈ ਆ ਵੀ ਮਾਰਕੀਟ ਚੋਂ ਕਰਜ਼ਾ, ਆਰਬੀਆਈ ਤੋਂ ਕਰਜ਼ਾ, ਵਰਲਡ ਬੈਂਕ ਤੋਂ ਕਰਜ਼ਾ, ਹੋਰ ਕਰਜ਼ਾ, ਤੇ ਚੱਕੀ ਜਾਓ। ਤੇ ਜੇ ਨਹੀਂ ਢਿੱਡ ਭਰਦਾ ਸਰਕਾਰ ਦਾ, ਪ੍ਰਾਪਰਟੀਆਂ ਵੇਚ ਦਿਓ। ਸ਼ਹਿਰ ਦੀਆਂ ਜਿੰਨੀਆਂ, ਜਿਵੇਂ ਪਹਿਲੀਆਂ ਸਰਕਾਰਾਂ ਕੀ ਕਰਦੀਆਂ, ਸ਼ਹਿਰਾਂ ਦੇ ਵਿੱਚ ਜਿਹੜੀਆਂ ਜੇਲ੍ਹਾਂ ਸੀ ਉਹ ਬਾਹਰ ਕੱਢ ਕੇ ਲੈ ਗਏ, ਉੱਥੇ ਕਮਰਸ਼ੀਅਲ ਆ। ਮੋਹਾਲੀ ਸਾਰੇ ਮੇਰੇ ਉਹਨੇ ਮੈਨੂੰ ਲੱਗਦਾ ਕਿ ਦੁਨੀਆ 'ਚ ਨਹੀਂ ਸ਼ਾਪਿੰਗ ਮਾਲ ਬਣ ਗਏ ਹੋਣੇ ਜਿੰਨੇ ਮੋਹਾਲੀ ਦੇ ਵਿੱਚ ਬਣ ਗਏ। ਦੁਸ਼ਹਿਰਾ ਗਰਾਊਂਡ ਸੀ ਉਹ ਵੇਚਤਾ, ਜਿਹੜਾ ਅੰਬ ਸਾਹਿਬ ਗੁਰਦੁਆਰਾ ਉਹਦੇ ਲਾਗੇ ਸੀ ਜਗ੍ਹਾ ਖਾਲੀ, ਉੱਥੇ ਵੀ ਬਣ ਗਏ, ਮਲਟੀ ਸਟੋਰ ਬਣ ਗਏ ਹੈਗੇ ਨੇ। ਤੇ ਇਦਾਂ ਦੀਆਂ ਪ੍ਰਾਪਰਟੀਆਂ ਜੇ ਪਿਛਲੇ ਵੇਚ ਕੇ ਤੁਸੀਂ ਵੇਚਣਾ ਸ਼ੁਰੂ ਕਰ ਦਿਓ, ਪਰ ਘੱਟੋ ਘੱਟ ਜਿਹੜੇ ਬੋਰਡ ਤੇ ਕਾਰਪੋਰੇਸ਼ਨ ਆ, ਜਿਨ੍ਹਾਂ ਦੇ ਕੋਈ 2.5-3 ਲੱਖ ਮੁਲਾਜ਼ਮ ਨੇ ਜਿੱਥੇ ਕੰਮ ਕਰਦੇ ਹੈਗੇ ਨੇ, ਉਹਨਾਂ ਦਾ ਭਵਿੱਖ ਤਾਂ ਨਾ ਖਤਰੇ 'ਚ ਪਾਓ, ਉਹਨਾਂ ਨਾਲ ਦੇ ਨਾ ਖਿਲਵਾੜ ਕਰੋ।
ਮੁਲਾਜ਼ਮ ਇਹ ਵੀ ਕਹਿ ਰਹੇ ਸਨ, ਜਦੋਂ ਸਾਡੇ ਨਾਲ ਵੀ ਗੱਲਬਾਤ ਹੋਈ, ਕਹਿੰਦੇ ਸਭ ਤੋਂ ਵੱਧ ਅਸੀਂ ਝੰਡਾ ਚੁੱਕਿਆ ਸੀ aam aadmi party ਦਾ। ਇਹ ਕਹਿੰਦੇ ਸੀ ਕਿ ਬਦਲਾਅ ਲਿਆਓ ਤਾਂ ਤੁਹਾਡੀ ਤਕਦੀਰ ਬਦਲਣੀ ਹੈ। ਅਸੀਂ ਆਊਟਸੋਰਸ ਵਾਲੇ ਨੌਕਰੀਆਂ ਤੋਂ ਬਾਹਰ ਜਾਣਾ ਪੈ ਰਿਹਾ, ਕਈ ਕਈ ਮਹੀਨੇ ਡੀਏ ਉਡੀਕਣਾ ਪੈਂਦਾ, ਮਿਲਦਾ ਹੀ ਨਹੀਂ। ਤਾਂ ਇਹ ਸਾਰੀਆਂ ਕਹਿੰਦੇ ਤਕਲੀਫਾਂ ਹੈ। ਤਕਲੀਫਾਂ ਲਈ ਸਾਡਾ ਕੋਈ, ਪਹਿਲੀ ਗੱਲ ਤਾਂ ਕਹਿੰਦੇ ਮਿਨਿਸਟਰ ਨਹੀਂ ਇਹਨਾਂ ਨੇ ਲਾਇਆ, ਮੁੱਖ ਮੰਤਰੀ ਸਾਹਿਬ ਕੋਲ ਮਹਿਕਮਾ ਹੈ, ਉਹਨਾਂ ਨਾਲ ਅਸੀਂ ਮੁਲਾਕਾਤ ਹੀ ਨਹੀਂ ਕਰ ਸਕਦੇ। ਸਾਨੂੰ ਕਹਿੰਦੇ ਬੜੀਆਂ ਤਕਲੀਫਾਂ, ਅਸੀਂ ਗੱਲ ਹੀ ਸੁਣਨ ਵਾਲਾ ਕੋਈ ਨਹੀਂ ਸਾਡੀ।
ਸੰਦੀਪ, ਸਿਰਫ ਮੁਲਾਜ਼ਮਾਂ ਨੇ ਨਹੀਂ ਝੰਡਾ ਚੁੱਕਿਆ, ਪੂਰੇ ਪੰਜਾਬ ਦੇ ਲੋਕਾਂ ਨੇ ਝੰਡਾ ਚੁੱਕਿਆ ਸੀ, ਤਾਂ ਹੀ aam aadmi party ਦੀਆਂ 92 ਸੀਟਾਂ ਆਈਆਂ। ਕਹਿ ਸਕਦੇ ਕਿ ਬਹੁਤ ਸਾਰੇ ਲੋਕਾਂ ਨੂੰ ਖੁਰਕ ਸੀ, ਉਹ ਅੱਧਿਆਂ ਦੇ ਤੇ ਖੁਰਕ ਮਰ ਗਈ ਆ, ਚਾਹੇ ਉਹ ਸੰਗਰੂਰ ਵਾਲਿਆਂ ਦੀ ਹੈ, ਚਾਹੇ ਬਰਨਾਲੇ ਵਾਲਿਆਂ ਦੀ, ਚਾਹੇ ਮਾਨਸਾ ਵਾਲੇ, ਚਾਹੇ ਬਠਿੰਡੇ ਵਾਲਿਆਂ ਦੀ, ਚਾਹੇ ਭਾਨੇ ਸਿੱਧੂ ਦੇ ਰੂਪ 'ਚ, ਚਾਹੇ ਲੱਕੇ ਸਿਧਾਣਾ ਦੇ ਰੂਪ 'ਚ, ਹਨਾ, ਉਹ ਤੇ ਖੁਰਕ ਮਰ ਗਈ ਹੈਗੀ ਜਿਨ੍ਹਾਂ ਨੇ ਚੱਕਿਆ ਸੀ, ਝੰਡਾ ਚੱਕਿਆ ਸੀ। ਜਿਹੜੇ ਹੁਣ ਉੱਥੇ ਡਾਂਗਾਂ ਖਾ ਰਹੇ ਨੇ ਜਾਂ ਪੁਲਿਸ ਦੇ ਨਾਲ ਬਹਿਸ ਕਰ ਰਹੇ ਨੇ ਜਾਂ ਜਿਹੜੀਆਂ ਗ੍ਰਿਫਤਾਰੀਆਂ ਹੋ ਰਹੀਆਂ ਨੇ, ਉਹ ਕੌਣ ਸੀ? ਉਹ ਸਾਰੇ ਝੰਡੇ ਵਾਲੇ ਸੀ, ਉਹ ਸਾਰੇ aam aadmi party ਵਾਲੇ ਸੀ। ਹੁਣ ਚਰਨਜੀਤ ਸਿੰਘ ਚੰਨੀ ਸਾਹਿਬ ਜਿਹੜੇ ਸਾਬਕਾ ਮੁੱਖ ਮੰਤਰੀ ਕੀ ਕਹਿੰਦੇ ਨੇ? ਕਹਿੰਦੇ ਉਹ ਹੀ ਭਾਨਾ ਸਿੱਧੂ ਹੈ ਜਿਹਨੇ ਆਪਣੇ ਮੈਨੂੰ ਪਿੰਡ 'ਚ ਨਹੀਂ ਵੜਨ ਦਿੱਤਾ। ਤੇ ਹੁਣ ਭਾਨੇ ਸਿੱਧੂ ਦਾ ਦੋਸ਼ ਲੱਗਦੇ ਤੇ ਉਹਦਾ ਸਭ ਤੋਂ ਵੱਧ ਜੇਲ੍ਹ ਦੇ ਵਿੱਚ ਛਿਤਰੌਲ ਹੋ ਰਿਹਾ। ਹੁਣ ਸਵਾਲ ਇਹ ਉਹੀ ਲੋਕ ਨੇ ਜਿਨ੍ਹਾਂ ਨੂੰ ਬਹੁਤ ਸਾਰੀਆਂ ਉਮੀਦਾਂ ਸੀ, ਚਾਹੇ ਮੁਲਾਜ਼ਮ ਸੀ, ਚਾਹੇ ਉਹ ਪੰਜਾਬ ਦਾ ਕੋਈ ਖੇਤ ਮਜ਼ਦੂਰ ਸੀ, ਚਾਹੇ ਕਿਸਾਨ ਸੀ, ਚਾਹੇ ਉਹ ਵਪਾਰੀ ਸੀ। ਉਹਨਾਂ ਨੂੰ ਚਾਅ ਹੀ ਬਹੁਤ ਸੀ, ਉਹਨਾਂ ਦੀਆਂ ਉਮੀਦਾਂ ਸੀ। ਅਸਲ ਦੇ ਵਿੱਚ ਮੌਜੂਦਾ ਸਰਕਾਰ ਨੇ ਲੋਕਾਂ ਦੀਆਂ ਉਮੀਦਾਂ ਸਿਖਰਾਂ ਤੇ ਲੈ ਆਂਦੀਆਂ, ਮਾਊਂਟ ਐਵਰੈਸਟ ਦੀ ਚੋਟੀ ਤੱਕ ਲੈ ਗਏ ਕਿ ਅਸੀਂ ਆਹ ਕਰ ਦਾਂਗੇ, ਹੋਇਆ ਕੁਝ ਨਹੀਂ ਹੈਗਾ। ਹੁਣ ਸਵਾਲ ਇਸ ਮਸਲੇ ਦੇ ਉਹ ਮੁਲਾਜ਼ਮ ਵੀ ਪਰੇਸ਼ਾਨ ਨੇ ਕਿ ਅਸੀਂ ਸਰਕਾਰ ਬਣਾ ਕੇ ਗਲਤੀ ਕੀਤੀ ਹੈ। ਦੇਖੋ, ਹਰ ਵਾਰ ਇਦਾਂ ਦੇ ਤਜਰਬੇ ਹੁੰਦੇ ਨੇ, ਕਿਉਂਕਿ ਤੁਸੀਂ ਪਹਿਲਾਂ ਤੇ ਵੇਖਿਆ ਨਹੀਂ ਨਾ ਜਾਂਦਾ ਹੈਗਾ, ਉਹ ਗੱਲ ਤੇ ਵਰਤਣ ਦੀ ਹੈ। ਸਿਆਣੇ ਕਹਿੰਦੇ ਨੇ ਜਾਂ ਰਾਹ ਪਿਆ ਜਾਣਗੇ ਜਾਂ ਵਾਹ ਪਿਆ ਜਾਣਗੇ, ਹਨਾ। ਹੁਣ ਤੁਸੀਂ ਵਾਹ ਪਿਆ ਜਾਣ ਲਿਆ ਹੈਗਾ। ਹੁਣ ਸਵਾਲ ਇਸ ਮਸਲੇ ਦੇ ਵਿੱਚ ਇਹ ਆ ਗਿਆ ਕਿ ਆ ਹੁਣ ਜਿਹੜੇ ਮੁਲਾਜ਼ਮ ਕਹਿ ਰਹੇ ਨੇ ਤੁਹਾਡਾ ਨਹੀਂ ਆ, ਔਰ ਪੰਜਾਬੀਆਂ ਦੀ ਸੁਭਾਅ ਆ ਜਾਂ ਆਦਤ ਆ ਕਿ ਅਸੀਂ ਧੌਣ ਚੋਂ ਕਿੱਲਾ ਕੱਢਣਾ। ਉਹ ਲੋਕਾਂ ਨੇ ਅਕਾਲੀਆਂ ਦੀ ਧੌਣ ਚੋਂ, ਕਾਂਗਰਸੀਆਂ ਦੀ ਧੌਣ ਚੋਂ, ਬੀਜੇਪੀ ਵਾਲਿਆਂ ਦੇ ਧੌਣ ਚੋਂ ਕਿੱਲਾ ਕੱਢ ਕੇ ਨਾ ਉਹ ਆਪਣੀ ਧੌਣ ਚ ਕਿੱਲਾ ਅੜਾ ਲਿਆ। ਹੁਣ ਉਹ ਪਰੇਸ਼ਾਨ ਹੋ ਰਹੇ ਨੇ ਵੀ ਅਸੀਂ ਤੇ ਪਹਿਲਾਂ ਸਰਕਾਰ ਜਿਤਾਤੀ, ਅਸੀਂ ਤੇ 60-60 ਹਜ਼ਾਰ ਦੇ ਨਾਲ ਹਰਾਤਾ, 60,000 ਤੋਂ ਥੱਲੇ ਕੋਈ ਵੀ ਨਹੀਂ। ਜਿਹੜੇ ਬੰਦੇ ਉਹ ਸਿਆਣੇ ਹੁਣ ਤਾਂ ਹੀ ਗੱਲਾਂ ਹੋ ਰਹੀਆਂ ਨਾ ਕਿ ਜਿਹੜੇ ਬੰਦਿਆਂ ਨੇ ਕਦੀ ਸੋਚਿਆ ਨਹੀਂ ਸੀ ਕਿ ਇਹ ਪੰਚ ਵੀ ਬਣ, ਸਰਪੰਚ ਵੀ ਬੜੀ ਦੂਰ ਦੀ ਗੱਲ ਹੈ, ਕਿਉਂਕਿ ਅੱਜ ਕੱਲ੍ਹ ਜਿਹੜੇ ਪੰਚ ਬਣਦੇ ਉਹ ਆਪਣੇ ਵਾਰਡ 'ਚ ਬਣਦੇ ਨੇ, ਜਿੰਨੇ ਕਿ ਤੁਹਾਡੇ ਆਹਮਣੇ ਸਾਹਮਣੇ ਖੱਬੇ ਸੱਜੇ 20-25 ਘਰ, 100-150 ਵੋਟਾਂ ਦਾ ਅੱਜ ਕੱਲ੍ਹ ਵਾਰਡ ਬਣ ਜਾ। ਜਿਹੜੇ ਕਦੀ ਉੱਥੋਂ ਨਹੀਂ ਸੀ ਜਿੱਤ ਸਕਦੇ, ਆਪਣੇ ਵਿਹੜੇ ਦੇ ਵਿੱਚੋਂ ਪੰਚ ਨਹੀਂ ਸੀ ਬਣ ਸਕਦੇ, ਉਹ ਐਮਐਲਏ ਤੇ ਮੰਤਰੀ ਬਣ ਗਏ ਨੇ। ਉਹ ਹੁਣ ਲੋਕਾਂ ਨੂੰ ਪ੍ਰੋਬਲਮ ਜੋ ਹੋ ਰਹੀ ਆ ਵੀ ਯਾਰ ਅਸੀਂ ਤੇ ਆਪਣੇ ਹੱਥੀਂ ਪੈਦਾ ਕੀਤੇ, ਅਸੀਂ ਪੈਸੇ ਵੀ ਪੱਲਿਓਂ ਖਰਚੇ, ਅਸੀਂ ਗੱਡੀਆਂ 'ਚ ਤੇਲ ਵੀ ਪਵਾਇਆ, ਤੇ ਹੁਣ ਸਾਨੂੰ ਛਿੱਤਰ ਪੈ ਰਹੇ ਨੇ। ਹੁਣ ਆਹ ਸਵਾਲ ਉਹ ਚਾਹੇ ਮੁਲਾਜ਼ਮ ਲਾ ਲਓ, ਚਾਹੇ ਪੰਜਾਬ ਦੇ ਲੋਕ ਲਾ ਲਓ, ਜਿਹੜੀ ਪੰਜਾਬ ਦੇ ਵਿੱਚ ਖੁਰਕ ਹੋ ਰਹੀ ਸੀ ਨਾ 89 ਤੋਂ, ਜਦੋਂ ਸਿਮਰਨਜੀਤ ਸਿੰਘ ਮਾਨ ਹੋਣੀਂ ਜਿੱਤ ਗਏ, ਠੀਕ ਹੈ, ਉਸ ਤੋਂ ਬਾਅਦ ਕਦੀ ਉਹ ਖੁਰਕ ਬਲਵੰਤ ਸਿੰਘ ਰਾਮੂਵਾਲੀਆ ਦੇ ਰੂਪ 'ਚ ਹੁੰਦੀ ਰਹੀ, ਕਦੀ ਉਹ ਟੌਹੜਾ ਸਾਹਿਬ ਹੋਣਾਂ ਸਰਵ ਹਿੰਦ ਸ਼੍ਰੋਮਣੀ ਅਕਾਲੀ ਦਲ ਬਣਾਇਆ, ਕਦੀ ਪੀਪਲਜ਼ ਪਾਰਟੀ ਆਫ ਪੰਜਾਬ ਦੇ ਨਾਮ ਤੇ ਲੋਕਾਂ ਨੂੰ ਖੁਰਕ ਹੋਈ, ਫਿਰ 2017 ਵਿੱਚ aam aadmi party ਦੇ ਰੂਪ 'ਚ ਖੁਰਕ ਹੋਈ। ਉਹ ਹੁਣ 22 ਦੇ ਵਿੱਚ ਆ ਕੇ ਜਿਹੜੀ ਖੁਰਕ ਆ ਲੋਕਾਂ ਦੀ ਮਰ ਗਈ ਹੈਗੀ ਆ। ਹੁਣ ਇਸ ਕਰਕੇ ਉਹ ਮੁਲਾਜ਼ਮ ਵੀ ਤੜਫ ਰਹੇ ਨੇ ਕਿ ਸਾਡਾ ਮੰਤਰੀ, ਅਸੀਂ ਟਾਈਮ ਕਿੱਥੇ ਲਈਏ। ਤੇ ਹੁਣ ਮੁਲਾਜ਼ਮ ਵੀ ਕਹਿੰਦੇ ਕਿ ਪਹਿਲਾਂ ਬਾਦਲ ਸਾਹਿਬ ਚੰਗੇ ਸੀ, ਜਦੋਂ ਮਰਜ਼ੀ ਬਾਦਲ ਸਾਹਿਬ ਦੀ ਬਾਂਹ ਮਰੋੜ ਕੇ ਰੋਕ ਲਈਦਾ, ਬਾਦਲ ਸਾਹਿਬ ਸਾਡੇ ਕੰਮ ਕਰਕੇ ਜੋ ਘੇਰਾ ਪਾ ਲੈਂਦੇ ਸੀ। ਹੁਣ ਉਹ ਸਵਾਲ ਮਸਲੇ ਦੇ ਵਿੱਚ ਆ, ਪਰ ਇਹ ਮੁਲਾਜ਼ਮਾਂ ਦੇ ਸ਼ਿਕਵੇ ਰਹਿਣੇ ਰਹਿਣੇ ਨੇ। ਕੋਈ ਵੀ ਸਰਕਾਰ ਦੁਨੀਆ ਤੇ ਨਹੀਂ ਜਿਹਨਾਂ ਮੁਲਾਜ਼ਮ ਖੁਸ਼ ਹੋ ਜਾਣ, ਪਰ ਜਿਹੜੇ ਵਿਚਾਰੇ ਆਊਟਸੋਰਸਿੰਗ ਕੰਮ ਕਰਦੇ ਉਹਨਾਂ ਨੂੰ ਕੱਢਣਾ ਨਹੀਂ ਚਾਹੀਦਾ। ਜਾਂ ਤੇ ਜਿਵੇਂ ਹਰਿਆਣਾ ਸਰਕਾਰ ਨੇ ਕੀ ਕੀਤਾ ਕਿ ਜਿਹੜੇ ਆਊਟਸੋਰਸਿੰਗ ਸਾਡੇ ਤੇ ਇੱਥੇ 2 ਨੰਬਰ 'ਚ ਭਰਤੀ ਹੁੰਦੇ ਨੇ, ਬਹੁਤ ਤੇ ਅਫਸਰਾਂ ਦੀਆਂ ਆਊਟਸੋਰਸਿੰਗ ਕੰਪਨੀਆਂ ਜਾਂ ਪੋਲੀਟੀਕਲ ਪਾਰਟੀਆਂ ਦੇ। ਹਰਿਆਣਾ ਦੇ ਵਿੱਚ ਜੇ ਆਊਟਸੋਰਸਿੰਗ ਮੁਲਾਜ਼ਮ ਰੱਖਣੇ, ਉਹ ਪੰਜਾਬ, ਉਹ ਹਰਿਆਣਾ ਸਰਕਾਰ ਦੇ ਇੱਕ ਡਿਪਾਰਟਮੈਂਟ ਆ, ਉਹਦੇ ਥਰੂ ਹੀ ਆਊਟਸੋਰਸ ਹੋਣਗੇ। ਇੱਥੇ ਕੀ ਆ, ਅਫਸਰ ਕੀ ਕਰਦੇ, ਜਿਹੜੇ ਘਰਾਂ ਦੇ ਵਿੱਚ ਉਹਨਾਂ ਦੇ ਕੰਮ ਕਰਦੇ ਹੈਗੇ, ਉਹਨਾਂ ਦੇ ਧੀਆਂ ਪੁੱਤ ਰੱਖ ਲੈਂਦੇ ਨੇ, ਚੱਲ ਮੌਜਾਂ ਮਾਣੋ। ਚੰਡੀਗੜ੍ਹ ਦੇ ਵਿੱਚ ਤੇ ਡੀਸੀ ਰੇਟ ਵੀ ਮੈਨੂੰ ਲੱਗਦਾ 25-30 ਹਜ਼ਾਰ ਤੋਂ ਜ਼ਿਆਦਾ ਹੈਗਾ। ਇਸ ਕਰਕੇ ਉਹ ਰੌਲਾ ਇਹ ਆ ਗਿਆ ਆਊਟਸੋਰਸਿੰਗ ਦਾ। ਹੁਣ ਸਵਾਲ ਹੈ ਕਿ ਚਲੋ ਮੁਲਾਜ਼ਮ ਤੇ ਹੁਣ ਇਹ ਕਹਿ ਰਹੇ ਨੇ ਵੀ ਸਾਡੇ ਅਸੀਂ ਮਿਲ ਨਹੀਂ ਸਕਦੇ, ਪਰ ਸਭ ਤੋਂ ਵੱਡੀ ਜਿਹੜੀ ਚਿੰਤਾ ਕਿ ਜੇ ਜਿਹੜੇ ਮੁਲਾਜ਼ਮਾਂ ਨੇ ਅੱਜ ਦੋਸ਼ ਲਗਾਏ ਨੇ ਕਿ ਹਰਪਾਲ ਸਿੰਘ ਚੀਮਾ ਤੇ ਆਤਸ਼ੀ ਜਿਹੜੀ ਦਿੱਲੀ ਦੀ ਮਿਨਿਸਟਰ ਆਈ ਜਾਂ ਹੋਰ ਡਿਪਾਰਟਮੈਂਟ ਆ, ਜੇ ਉਹਨਾਂ ਦੀ ਲਲਚਾਈ ਅੱਖਾਂ ਪੰਜਾਬ ਦੇ ਬੋਰਡ ਤੇ ਕਾਰਪੋਰੇਸ਼ਨ ਦੇ 10,000 ਕਰੋੜ ਰੁਪਏ ਤੇ ਹੈ, ਇਹ ਪੰਜਾਬ ਦੇ ਜਨਤਾ ਦੇ ਨਾਲ ਧੋਖਾ ਵਾ। ਇਹ ਸਰਕਾਰ ਨੂੰ ਖਾਸ ਕਰਕੇ ਤੁਸੀਂ ਅਜਿਹੇ ਆਮਦਨ ਦੇ ਸਰੋਤ ਪੈਦਾ ਕਰੋ ਨਾ। ਤੁਸੀਂ ਪ੍ਰਾਪਰਟੀਆਂ ਜਾਂ ਹੋਰ ਜਿਹੜੇ ਐਫਡੀਆਂ ਹੋਈਆਂ ਬੋਰਡ ਕਾਰਪੋਰੇਸ਼ਨ ਦੇ, ਤੁਸੀਂ ਉਹ ਤੁੜਵਾ ਕੇ ਕਹਿੰਦੇ ਕਿ ਸਾਡੇ ਪੰਜਾਬ ਸਰਕਾਰ ਦੇ ਹਵਾਲੇ ਕਰ ਦਿਓ, ਉਹ ਤੇ ਫਿਰ ਸਰਾਸਰ ਇੱਕ ਜੁਰਮ ਹੋਊਗਾ ਕਿ ਜਿਹਨੂੰ ਆਪਾਂ ਕਹਿੰਦੇ ਕਿ ਆਰਗੇਨਾਈਜ਼ ਕ੍ਰਾਈਮ ਕਹਿ ਲਓ ਜਾਂ ਆਰਗੇਨਾਈਜ਼ ਲੁੱਟ ਕਹਿ ਲਓ। ਇਹ ਸਵਾਲ ਹੋ ਗਿਆ। ਪਰ ਹੁਣ ਦੇ ਦੇ ਕਿ ਇੱਕ ਜਥੇਬੰਦੀ ਦੀ ਜਾਗੀ ਜਾਂ ਬਾਕੀ ਵੀ ਜਾਗਣੀਆਂ, ਹੋ ਸਕਦਾ ਕਿ ਪੋਲੀਟੀਕਲ ਪਾਰਟੀਆਂ ਵੀ ਇਸ ਤੇ ਮੁੱਦਾ ਬਣਾਉਣ ਵੀ ਜੇ ਕਰਜ਼ਾ ਚੁੱਕਣਾ ਤਾਂ ਚੁੱਕੋ, ਤੁਸੀਂ ਜਿਹੜੇ ਬੋਰਡ ਕਾਰਪੋਰੇਸ਼ਨ ਨੇ ਉਹਨਾਂ ਦਾ ਭੱਠਾ ਨਾ ਬਿਠਾਓ, ਉਹਨਾਂ ਦਾ ਨਾ ਬੇੜਾ ਗਰਕ ਕਰੋ ਅੱਗੋਂ। ਤੇ ਤੁਹਾਡੇ ਜਿਹੜੇ ਪੋਲੀਟੀਕਲ ਮਨਸੂਬੇ ਨੇ ਉਹ ਸਰਕਾਰ ਆਮ ਇਹ ਜਨਤਾ ਦੇ ਜਾਂ ਜਿਹੜੇ ਜਨਤਾ ਦੇ ਦਿੱਤੇ ਹੋਏ ਟੈਕਸ ਦੇ ਰੂਪ ਦੇ ਵਿੱਚ ਨਾ ਮਨੋਰੰਜਨ ਕਰੋ ਤੁਸੀਂ ਵੀ ਜੇ ਸਰਕਾਰਾਂ ਬਣਾਉਣੀਆਂ। ਪਰ ਉਹਨਾਂ ਦਾ ਅਸਲ ਦੇ ਵਿੱਚ ਉਹ ਨਾ ਕਿਸੇ ਨੇ ਕਹਾਣੀ ਸੁਣਾਈ ਆ ਕਿ ਇੱਕ ਬੰਦਾ ਬੜਾ ਕਬੂਤਰ ਜਾਂ ਮੁਰਗਿਆਂ ਦਾ ਬੜਾ ਸ਼ੌਕੀਨ ਸੀ, ਉਹਨੇ ਬੜੇ ਕਬੂਤਰ ਤੇ ਮੁਰਗੇ ਪਾਲੇ ਸੀ ਨਾ, ਤੇ ਉਹ ਨਾਲ ਉਹ ਗੱਪਾਂ, ਇੱਕ ਹੋਰ ਦਾ ਯਾਰ ਦੋਸਤ ਆ ਗਿਆ, ਗੱਪਾਂ ਛੱਪਾਂ ਮਾਰਨ ਲੱਗ ਪਏ ਤੇ ਉਹਨੇ ਕੁੱਕੜ ਦੇ ਨਾ ਸਾਰੇ ਖੰਭ ਲਾਤੇ, ਦੋ ਤਿੰਨ ਖੰਭ ਹੀ ਰਹਿ ਗਏ ਹੈਗੇ ਨੇ, ਤੇ ਫਿਰ ਛੱਡਤਾ ਹੈਗਾ। ਕਹਿੰਦਾ ਯਾਰ ਤੂੰ ਆਪੇ ਹੱਥੀਂ ਪਾਲਿਆ ਕੁੱਕੜ, ਹੁਣ ਤੂੰ ਛਿੱਲ ਵੀ ਦਿੱਤਾ, ਉਹਦੇ ਸਾਰੀ ਚਮੜੀ ਦਿਖਣ ਲੱਗ ਪਈ ਆ ਤੇ ਇੱਕ ਹੀ ਖੰਭ ਰੱਖਦਾ। ਕਹਿੰਦਾ ਕੋਈ ਗੱਲ ਨਹੀਂ, ਫਿਰ ਮੇਰੇ ਕੋਲ ਭੱਜ ਆਊਗਾ। ਕਹਿੰਦਾ ਕਿਵੇਂ ਤੇਰੇ ਕੋਲ ਭੱਜ ਆਊ? ਤੇ ਭੱਜ ਗਿਆ ਤੇਰੇ ਤੋਂ ਵੀ ਮੇਰਾ ਕਿਤੇ ਹੁਣ ਧੌਣ ਨਾ ਮਰੋੜ ਦੇ ਤੇ ਸ਼ਾਮ ਨੂੰ ਕਿਤੇ ਪਤੀਲੇ 'ਚ ਨਾ ਧਰ ਦੇ ਤੇ ਰਾਤ ਨੂੰ ਬਣ ਜੂਗਾ ਮੀਟ। ਕਹਿੰਦਾ ਨਾ ਨਾ। ਉਹਨੇ ਹੱਥ ਤੇ ਦਾਣਾ ਰੱਖਿਆ ਉਹਨੇ, ਜਿਹਨੇ ਮੁਰਗੇ ਪਾਲੇ, ਕੁੱਕੜ ਪਾਲੇ। ਜਦੋਂ ਹੱਥ ਤੇ ਦਾਣੇ ਰੱਖੇ ਹੈਗੇ ਤੇ ਕੁੱਕੜ ਫੇਰ ਉਹਦੇ ਅੱਗੇ ਹੱਥ ਤੇ ਬੈਠ ਗਿਆ, ਉਹ ਦਾਣਾ ਖਾਣ ਲੱਗ ਪਿਆ। ਕਹਿੰਦਾ ਵੇਖਿਆ, ਤੇ ਸਾਡਾ ਵੀ ਉਹੀ ਹਾਲ ਆ, ਅਸੀਂ ਵੀ ਉਹੀ ਕੁੱਕੜ ਆ ਜਿਹੜੇ ਸਾਨੂੰ 5 ਸਾਲ ਪੋਲੀਟੀਸ਼ੀਅਨ ਤੇ ਸਰਕਾਰਾਂ ਛਿੱਲਦੀਆਂ ਨੇ, ਫਿਰ ਸਾਨੂੰ ਉਹ ਦਾਣਾ ਕੀ ਮਿਲਦਾ ਹੈਗਾ? ਬੰਬੀਆਂ ਦਾ ਬਿੱਲ ਦੇ ਰੂਪ ਦੇ ਵਿੱਚ ਮਾਫੀ, ਬੁਢਾਪਾ ਪੈਨਸ਼ਨ ਦੇ ਰੂਪ ਦੇ ਵਿੱਚ, ਵਿਧਵਾ ਪੈਨਸ਼ਨ ਦੇ ਰੂਪ ਦੇ ਵਿੱਚ, ਸ਼ਗਨ ਸਕੀਮ ਦੇ ਰੂਪ ਦੇ ਵਿੱਚ, ਬਿਜਲੀ ਮਾਫ ਦੇ ਰੂਪ ਦੇ ਵਿੱਚ, ਕਿ ਘਰਾਂ ਦੀ ਬਿਜਲੀ ਮਾਫ ਹੋ ਗਈ ਆ 95%, ਬੱਸਾਂ 'ਚ ਬੁੜੀਆਂ ਦਾ ਕਿਰਾਇਆ ਮਾਫ ਹੋ ਗਿਆ। ਅਸੀਂ ਵੀ ਉਹੀ ਕੁੱਕੜ ਤੇ ਮੁਰਗੇ ਨੇ ਕਿ ਜਿਹੜੇ ਸਾਨੂੰ 4.5 ਸਾਲ ਉਹ ਛਿੱਲਦੇ ਨੇ ਤੇ ਪੰਜਵੇਂ ਸਾਲ ਜਦੋਂ ਵੋਟਾਂ ਹੁੰਦੀਆਂ ਨੇ ਤੇ ਅਸੀਂ ਫਿਰ ਉਹ ਸਾਡੇ ਅੱਗੇ ਚੋਗਾ ਦੇ ਦਿੰਦੇ ਹੈਗੇ ਨੇ। ਉਹ ਚੋਗਾ ਸਬਸਿਡੀਆਂ ਦੇ ਰੂਪ ਦੇ ਵਿੱਚ ਹੈ ਤੇ ਉਹ ਸਾਡੀਆਂ ਸਿਰ ਤੇ ਸਾਡੀਆਂ ਜੁੱਤੀਆਂ।
ਠੀਕ ਹੈ, ਚਾਹੇ ਅਸੀਂ ਸਿਰਹਾਣੇ ਪੈ ਜਾਈਏ, ਚਾਹੇ ਅਸੀਂ ਪੈਂਦੇ ਪੈ ਜਾਈਏ, ਲੱਕ ਸਾਡਾ ਹੀ ਵਿਚਕਾਰ ਆ ਰਿਹਾ। ਇਸ ਕਰਕੇ ਸਾਨੂੰ ਉਸੇ ਤਰ੍ਹਾਂ ਹੀ ਲੁੱਟਿਆ ਜਾ ਰਿਹਾ, ਸਾਡਾ ਖੂਨ ਪੀਆ ਜਾ ਰਿਹਾ ਹੈਗਾ ਕਿ ਸਾਨੂੰ 4.5 ਸਾਲ ਤੇ ਆ, ਉਸ ਤੋਂ ਬਾਅਦ ਇਹ ਸਾਨੂੰ ਇੱਕ ਸਬਸਿਡੀਆਂ ਦੇ ਰੂਪ ਦੇ ਵਿੱਚ ਸਾਨੂੰ ਛਿਲਦੇ ਹੈਗੇ ਨੇ। ਤੇ ਇਸ ਕਰਕੇ ਆ ਜਿਹੜਾ 10,000 ਕਰੋੜ ਰੁਪਈਆ ਨਾ, ਇਹ ਕਹਿਣਗੇ ਕਿ ਫਿਰ ਕੀ ਹੋ ਗਿਆ, ਸਾਡਾ ਪੈਸਾ ਤੁਹਾਨੂੰ ਹੀ ਦੇਣਾ ਹੈਗਾ, ਅਸੀਂ ਤੁਹਾਨੂੰ ਬਿਜਲੀ ਫ੍ਰੀ ਦੇਤੀ, ਤੁਹਾਨੂੰ ਅਸੀਂ ਬੱਸਾਂ। ਹੁਣ ਪੰਜਾਬ ਦੇ ਵਿੱਚ ਕੀ ਆ ਗਿਆ ਨਾ, ਪੰਜਾਬ ਦੇ ਵਿੱਚ ਰੋਜੀ ਰੋਟੀ ਦੇ ਕੋਈ ਕਸਰ ਨਹੀਂ ਹੈਗੀ। ਇਸ ਕਰਕੇ ਜਿਹੜਾ ਯੂਪੀ ਬਿਹਾਰ ਤੋਂ ਜਿਹੜੇ ਮੁਸਲਮਾਨ ਭਰਾ ਜਾਂ ਯੂਪੀ ਬਿਹਾਰ ਤੋਂ ਪ੍ਰਵਾਸੀ ਮਜ਼ਦੂਰ ਆਏ ਨੇ, ਜਿਨ੍ਹਾਂ ਨੂੰ ਆਪਾਂ ਕਹਿ ਦਿੰਦੇ ਭਈਏ ਕਹਿ ਦਿੰਦੇ ਨੇ, ਉਹ ਇੱਥੇ ਆ ਕੇ ਰਾਜੇ ਕਿਉਂ ਬਣ ਗਏ ਹੈਗੇ? ਕਿਉਂਕਿ ਨਾਈ ਤੋਂ ਲੈ ਕੇ ਕਸਾਈ ਤੱਕ ਉਹ ਉਹਨਾਂ ਕੋਲ ਹੱਥ ਕੰਮ ਆ। ਰੇਹੜੀਆਂ ਵਾਲੇ, ਬਰਗਰ ਵਾਲੇ, ਰਾਜ ਮਿਸਤਰੀ, ਕਾਰਪੈਂਟਰ, ਪਲੰਬਰ, ਹਨਾ, ਦਰਜੀ, ਪ੍ਰੈਸ ਕਰਨ ਵਾਲੇ, ਮੀਟ ਵੇਚਣ ਵਾਲੇ, ਵਾਲ ਕੱਟਣ ਵਾਲੇ, ਉਹ ਸਾਰੇ ਉਹੀ ਹੈ। ਕਿਉਂਕਿ ਸਾਨੂੰ ਕੋਈ ਚਿੰਤਾ ਨਹੀਂ ਹੈਗੀ। ਨੀਲੇ ਕਾਰਡ ਬਣ ਗਏ, ਆਟਾ ਦਾਲ, ਆਟਾ ਕਣਕ ਫ੍ਰੀ ਆ, ਬੁੜੀਆਂ ਦਾ ਬੱਸਾਂ ਦੇ ਵਿੱਚ ਫ੍ਰੀ ਆ, ਬੰਬੀਆਂ ਦੇ ਬਿੱਲ ਮਾਫ ਹੋ ਗਏ ਨੇ, ਘਰਾਂ ਦੇ ਬਿੱਲ ਮਾਫ ਹੋ ਗਏ ਨੇ, ਘਰਾਂ ਦੇ ਵਿੱਚ ਸਰਦੀਆਂ ਦੇ ਵਿੱਚ ਵੀ ਹੀਟਰ ਲੱਗਦੇ। ਹੁਣ ਸਰਕਾਰ ਨੂੰ ਸਮਝ ਲੱਗ ਗਈ। ਪਿਛਲੀ ਵਾਰ bhagwant mann ਸਰਕਾਰ ਹਿੱਲ ਗਈ, ਰੋਣ ਤੇ ਆ ਗਈ ਸਰਕਾਰ, ਬਲਦੇਵ ਸਿੰਘ ਸਰਾਂ ਵੀ ਤੇ ਹਰਭਜਨ ਸਿੰਘ ਈਟੀਓ ਵੀ। ਇਸ ਵਾਰ ਕਿਉਂ ਸਰਦੀਆਂ ਦੇ ਵਿੱਚ ਕਿਉਂ ਕੱਟ ਲੱਗੇ ਨੇ, ਕਿਉਂ ਸਵੇਰ ਨੂੰ ਕੱਟ ਲੱਗਦੇ ਨੇ, ਸ਼ਾਮ ਨੂੰ ਕਿਉਂ ਕੱਟ ਲੱਗਦੇ ਨੇ? ਕਿਉਂਕਿ ਸਵੇਰ ਨੂੰ ਵੀ ਬੁੜੀਆਂ ਨੇ ਕੀ ਕੀਤਾ ਕਿ ਆਪਾਂ ਜ਼ਰੂਰ 1000 ਰੁਪਈਏ ਦਾ ਸਿਲੰਡਰ ਬਾਲਣਾ ਹੈਗਾ, ਲਓ ਹੀਟਰ ਲਿਆਓ, 250-300 ਰੁਪਏ ਦਾ ਹੀਟਰ ਲਿਆਓ, ਚਲੋ ਸਵੇਰੇ ਚਾਹ ਵੀ ਉੱਥੇ, ਸਬਜ਼ੀ ਵੀ ਉੱਥੇ, ਰੋਟੀਆਂ ਵੀ ਉੱਥੇ ਤੇ ਦੁਪਹਿਰ ਨੂੰ ਵੀ। ਹੁਣ ਤਾਂ ਕਰਕੇ ਸਵੇਰ ਨੂੰ ਰੋਟੀ ਦੇ ਟਾਈਮ ਤੇ ਸ਼ਾਮ ਨੂੰ ਰੋਟੀ ਬਣਾਉਣ ਦੇ ਟਾਈਮ ਕਿਉਂ ਕੱਟ ਲੱਗਦੇ ਨੇ? ਕਿ ਇਸ ਕਰਕੇ ਸਵੇਰ ਨੂੰ ਨਹਾਉਣਾ ਧੋਣਾ ਵੀ ਘਰਾਂ ਦੇ ਵਿੱਚ ਲੋਕਾਂ ਨੇ ਗੀਜ਼ਰ ਲਵਾ ਲਏ ਸੀ ਤੇ ਪਾਣੀ ਗਰਮ ਕਰੋ, ਐਵੇਂ ਠੰਡ ਮਰਾਂ ਕਰਾਂਗੇ, ਬਾਅਦ ਚ ਬਿਮਾਰ ਹੋਵਾਂਗੇ, ਡਾਕਟਰ ਨੂੰ ਪੈਸੇ ਦੇਣੇ ਪਵਾਂਗੇ। ਇਸ ਕਰਕੇ ਸਰਦੀਆਂ ਵਿੱਚ ਕੱਟ ਲੱਗਦੇ ਹੈਗੇ ਨੇ। ਪਰ ਆਹ ਜਿਹੜਾ ਸਰਕਾਰ ਨੇ ਲੱਭਿਆ ਤਰੀਕਾ, ਇਹ ਮੈਨੂੰ ਲੱਗਦਾ ਕਿ ਸਰਾਸਰ ਇਹ ਵੀ ਇੱਕ ਜੁਰਮ ਦੇ ਬਰਾਬਰ ਹੀ ਆ।
ਜੀ, ਇੱਕ ਦੂਜਾ ਬੜਾ ਗੰਭੀਰ ਮਸਲਾ ਹੈ। ਪਹਿਲਾਂ ਪੰਜਾਬ ਸਰਕਾਰ ਨੂੰ ਕਾਫੀ ਆਲੋਚਨਾ ਦਾ ਸਾਹਮਣਾ ਕਰਨਾ ਪਿਆ ਤੇ ਹੁਣ ਮਹਾਰਾਸ਼ਟਰ ਸਰਕਾਰ ਨੇ ਜੋ ਕੀਤਾ, ਉਹ ਕਹਿੰਦੇ ਕਿ ਗੁਰਦੁਆਰਾ ਦੇ ਸੰਬੰਧੀ ਜਿਹੜੇ ਨਿਯਮ ਨੇ ਜਾਂ ਕਾਨੂੰਨ ਨੇ, ਉਹਨਾਂ 'ਚ ਸੋਧ ਸਰਕਾਰ ਸਿੱਧਾ ਕਿਵੇਂ ਕਰੇ, ਪਹਿਲਾਂ ਸਾਡੀ ਸਲਾਹ ਤਾਂ ਲਓ ਔਰ ਸਾਡੀ ਮੈਂਬਰਾਂ ਦੀ ਗਿਣਤੀ ਘਟਾਈ ਜਾਂਦੇ ਹੋ। ਐਸਜੀਪੀਸੀ ਨੇ ਸਖਤ ਇਤਰਾਜ਼ ਜਤਾਇਆ ਮਹਾਰਾਸ਼ਟਰ ਸਰਕਾਰ ਦੇ ਇਸ ਫੈਸਲੇ ਤੇ।
ਦੇਖੋ, ਇਸ ਟਾਈਮ ਮੰਨੇ ਨਾ ਕੋਈ ਮੰਨੇ, ਪਰ ਦੇਸ਼ 'ਚ ਜਿਹੜੀ ਮਿਨੋਰਟੀ ਆ, ਉਹਨਾਂ ਤੇ ਜੋ ਕੁਝ ਹੋ ਰਿਹਾ ਉਹ ਦੁਨੀਆ ਜਾਣਦੀ ਹੈਗੀ ਆ। ਵੱਖਰੀ ਗੱਲ ਕੋਈ ਬੋਲਦਾ ਜਾਂ ਨਹੀਂ ਬੋਲਦਾ, ਲੇਕਿਨ ਕਈ ਨਹੀਂ ਬੋਲਦੇ ਹੈਗੇ। ਤੇ ਜੇ ਕਾਸ਼ ਸ਼੍ਰੋਮਣੀ ਅਕਾਲੀ ਦਲ ਪਹਿਲਾਂ ਬੋਲਦਾ ਹੈਗਾ ਤੇ ਆਹ ਦਿਨ ਨਾ ਦੇਖਣੇ ਪੈਂਦੇ, ਨਾ ਉਹ 370 ਦਾ ਉਹ ਵਿਰੋਧ ਕਰਦੇ, ਡਟ ਕੇ ਵਿਰੋਧ ਕਰਦੇ, CAA ਦਾ ਵਿਰੋਧ ਕਰਦੇ ਜਾਂ NRC ਦਾ ਵਿਰੋਧ ਕਰਦੇ, ਤੇ ਆਹ ਵਾਲੇ ਦਿਨ ਨਾ ਦੇਖਣੇ ਪੈਂਦੇ। ਹੁਣ ਸਵਾਲ ਆ ਗਿਆ ਕਿ BJP ਨੇ ਹਰਿਆਣਾ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਖੋਹ ਲਈ, ਦਿੱਲੀ ਦੇ ਵਿੱਚ ਸਿੱਖ ਪ੍ਰਬੰਧਕ ਕਮੇਟੀ ਖੋਹ ਲਈ ਹੈਗੀ। ਹੁਣ ਜਿਹੜਾ ਤਖਤ shri hazoor sahib ਦਾ ਬੋਰਡ ਸੀ, ਉਹ ਵੀ ਖੋਹ ਲਿਆ। ਉੱਥੇ ਜਿਹੜਾ 1956 ਦਾ ਜਿਹੜਾ ਤਖਤ shri hazoor sahib ਨੰਦੇੜ ਸਾਹਿਬ ਦਾ ਐਕਟ 1956 ਦੇ ਵਿੱਚ, ਉਹਦੇ 'ਚ ਸਰਕਾਰ ਨੇ ਤਰਮੀਮ ਕਰਤੀ, ਸੋਧ ਕਰਤੀ। ਉਹਦੇ 'ਚ 15 ਮੈਂਬਰ ਬਣਾਏ ਜਾਂਦੇ, 12 ਉਹਨਾਂ ਨੇ ਸਰਕਾਰ ਨੇ ਨਾਮਜ਼ਦ ਕਰਨੇ ਸ਼ੁਰੂ ਕਰ ਦਿੱਤੇ ਨੇ, ਉਹ ਸਾਰੇ ਖਤਮ ਕਰਤਾ। ਮਤਲਬ ਉੱਥੇ ਵੀ ਸਿੱਖ ਧਰਮ ਕੋਲੋਂ ਖੋਹ ਕੇ ਲੈ ਗਿਆ ਮਸਲਾ। ਤੇ ਹੁਣ ਕਿਵੇਂ ਕਹਿਣਗੇ ਮਨਜਿੰਦਰ ਸਿੰਘ ਸਿਰਸਾ ਸਾਹਿਬ ਜਾਂ ਇਕਬਾਲ ਸਿੰਘ ਲਾਲਪੁਰਾ ਸਾਹਿਬ ਜਾਂ ਬੀਜੇਪੀ ਦੇ ਸੂਬਾ ਪ੍ਰਧਾਨ, ਕੀ ਇਹਨਾਂ ਦਾ ਨਾਮ, ਸੁਨੀਲ ਜਾਖੜ, ਫਿਰ ਬੀਜੇਪੀ ਧਰਮ ਨਿਰਪੱਖ ਕਿੱਥੋਂ ਸਰਕਾਰ ਪਾਰਟੀ ਹੋ ਗਈ? ਇਹ ਤੇ ਇੱਕ ਧਰਮ ਦੀ ਪਾਰਟੀ ਬਣ ਕੇ ਰਹਿ ਗਈ ਹੈ ਕਿ ਜਿੱਥੇ ਹੌਲੀ ਹੌਲੀ ਹਰ ਧਰਮ ਤੇ ਕਬਜ਼ਾ ਕੀਤਾ ਜਾਵੇ। ਉਹ ਸਿੱਖਾਂ ਤੇ ਵੀ ਕਬਜ਼ਾ ਹੋ ਸਕਦਾ, ਹੋਰਾਂ ਤੇ ਵੀ ਹੋ ਸਕਦਾ। ਹੁਣ ਇਸ ਮਸਲੇ ਦੇ ਵਿੱਚ ਹੈ ਕਿ ਇੱਕ ਉਹ ਚੀਫ ਖਾਲਸਾ ਦੀਵਾਨ ਤੋਂ ਇੱਕ ਦੀਵਾਨ shri hazoor sahib ਦੀ ਕਮੇਟੀ, ਇੱਕ ਇੱਕ ਮੈਂਬਰ ਲਿਆ ਜਾਂਦਾ ਸੀ, ਉਹ ਵੀ ਉਹਨਾਂ ਨੇ ਬਾਹਰ ਕੱਢਤਾ। ਸਿੱਖ ਨੁਮਾਇੰਦੇ ਲਏ ਜਾਂਦੇ, ਉਹ ਵੀ ਬਾਹਰ ਕੱਢ ਦਿੱਤੇ ਗਏ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਚਾਰ ਮੈਂਬਰ ਭੇਜਦੀ, ਉਹਦੇ ਚ ਦੋ ਬਾਹਰ ਕੱਢ ਦਿੱਤੇ ਗਏ। ਮਤਲਬ ਕਲੀਅਰ ਕੱਟ ਹਰਿਆਣੇ ਦੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਬੀਜੇਪੀ ਦਾ ਕਬਜ਼ਾ, ਦਿੱਲੀ ਦੇ ਵਿੱਚ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕਬਜ਼ਾ, ਤਖਤ shri hazoor sahib ਬੋਰਡ ਤੇ ਕਬਜ਼ਾ ਕਰ ਲਿਆ ਹੈਗਾ। ਗੋਦੜੀ ਸਾਹਿਬ ਤੇ ਤੁਸੀਂ ਖੋਹ ਕੇ ਲੈ ਗਏ, ਉੱਥੇ ਪੰਗਾ ਪੈ ਗਿਆ। ਫਿਰ ਇੱਕ ਪਿੱਛੇ ਜੇ ਉਹ ਕਿਸੇ ਹੋਰ ਸਟੇਟ ਦੇ ਵਿੱਚ ਵੀ ਉੱਥੇ ਵੀ ਗੱਲ ਚੱਲਦੀ ਹੈਗੀ ਆ ਬਥੇਰੀ ਆ, ਧਾਮੀ ਸਾਹਿਬ ਹੁਣੀ ਰੌਲਾ ਪਾਉਂਦੇ ਰਹੇ, ਕਿਸੇ ਨੇ ਸੁਣੀ ਨਹੀਂ ਹੈਗੀ। ਹੁਣ ਸਵਾਲ ਹੈ ਕਿ ਸ਼੍ਰੋਮਣੀ ਅਕਾਲੀ ਦਲ ਨੂੰ punjab bachao yatra ਨਹੀਂ, ਬੀਜੇਪੀ ਕੋਲੋਂ ਧਰਮ ਬਚਾਓ ਯਾਤਰਾ ਜਾਂ ਮਿਨੋਰਟੀ ਨੂੰ ਬਚਾਓ ਯਾਤਰਾ ਵੀ ਸ਼ੁਰੂ ਕਰਨੀ ਚਾਹੀਦੀ ਆ। ਹੁਣ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਇੱਕ ਅਪੀਲ, ਇਹ ਗੱਲ ਨਹੀਂ ਬਣੀ ਕਿ ਤੁਸੀਂ ਨਿਖੇਧੀ ਕਰ ਦੋ ਜਾਂ ਐਡਵੋਕੇਟ ਧਾਮੀ ਸਾਹਿਬ ਵੀ ਇਹ ਤੁਹਾਨੂੰ ਇੱਕ ਸੰਘਰਸ਼ ਕਰਨਾ ਪੈਣਾ ਹੈਗਾ, ਧਰਮ ਬਚਾਉਣਾ ਪੈਣਾ ਤੁਹਾਨੂੰ। ਔਰ ਬੀਜੇਪੀ ਵਾਲਿਆਂ ਨੂੰ ਵੀ ਚਾਹੀਦਾ ਕਿ ਜਿਸ ਧਰਮ ਨੇ ਹਿੰਦੂ ਧਰਮ ਬਚਾਇਆ ਹੋਵੇ, ਤੁਸੀਂ ਅੱਜ ਉਹਨਾਂ ਧਰਮ ਨੂੰ ਹੀ ਖਾਣ ਵਾਸਤੇ ਡੈਣ ਬਣ ਗਏ ਹੋ। ਤੁਸੀਂ ਨੌਵੇਂ ਪਾਤਸ਼ਾਹ ਦੀ ਬਦੌਲਤ ਕਰਕੇ ਜੇ ਹਿੰਦੁਸਤਾਨ ਅੱਜ ਕਹਿੰਦੇ ਨਾ ਕਿ ਅਸੀਂ ਹਿੰਦੂ ਰਾਸ਼ਟਰ ਬਣਾਉਣਾ, ਉਹ ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਕਰਕੇ ਆ।
ਕਈ ਤੇ ਇਹ ਵੀ ਮੰਨਣ ਨੂੰ ਤਿਆਰ ਨਹੀਂ ਹੁੰਦੇ ਕਿ ਨਹੀਂ, ਇਹ ਤਾਂ ਬਸ ਚੈਪਟਰ ਹੀ ਨੇ, ਕਹਾਣੀਆਂ ਹੀ ਨੇ।
ਹਾਂ, ਉਹੀ ਹੈ ਨਾ, ਕਿਉਂਕਿ ਇੱਕ ਤੁਸੀਂ ਅਜਿਹਾ ਮਾਹੌਲ ਘੜ ਰਹੇ ਹੋ ਕਿ ਲੋਕਾਂ ਨੂੰ ਪਤਾ, ਕਿਉਂਕਿ ਇਹੋ ਜਿਹੀਆਂ ਤੁਸੀਂ WhatsApp ਯੂਨੀਵਰਸਿਟੀਆਂ, ਇਹੋ ਜਿਹੇ ਜਵਾਕ ਪੈਦਾ ਕਰਤੇ ਨੇ, ਇਹੋ ਜਿਹੇ ਜਵਾਕਾਂ ਨੂੰ ਪੜ੍ਹਾਈ ਜਾ ਰਿਹਾ, ਜਿਹੜੇ ਜਵਾਕ ਇਹ ਕਹਿਣਾ ਸ਼ੁਰੂ ਕਰ ਦੇਣ ਦੇਸ਼ ਦੇ ਅੰਦਰ ਜਾਂ ਲੋਕ ਕਿ ਭਗਵਾਨ ਰਾਮ ਦਾ ਮੰਦਿਰ ਬਣਨਾ ਵੀ ਸਰਕਾਰ ਦੀ ਇੱਕ ਪ੍ਰੋਜੈਕਟ, ਇੱਕ ਡਿਵੈਲਪਮੈਂਟ ਆ। ਹੁਣ ਇਹੋ ਜਿਹੇ ਅਗਰ ਇੰਡੀਆ ਦੇ ਵਿੱਚ ਸੋਚ ਪੈਦਾ ਹੋ ਗਈ ਕਿ ਜੇ ਸਰਕਾਰਾਂ ਮੰਦਿਰ, ਗੁਰਦੁਆਰੇ ਦੇ ਮਸਜਿਦ ਬਣਾਉਣਾ ਵੀ ਇਹ ਵੀ ਡਿਵੈਲਪਮੈਂਟ ਦੀ ਨਿਸ਼ਾਨੀ ਆ, ਇਹ ਡਿਵੈਲਪਮੈਂਟ ਦੀ ਨਿਸ਼ਾਨੀ ਨਹੀਂ ਆ, ਇਹ ਧਰਮ ਦੀ ਆੜ ਲਈ ਜਾ ਰਹੀ ਆ। ਧਰਮ ਦੀ ਆੜ ਦੇ ਵਿੱਚ ਬਹੁਤ ਕੁਝ ਕੀਤਾ ਜਾ ਰਿਹਾ ਹੈਗਾ। ਪਰ ਸਵਾਲ ਇਹ ਹੈ ਕਿ ਅੱਜ ਜਿਸ ਧਰਮ ਨੂੰ ਬਚਾਇਆ ਗਿਆ, ਅੱਜ ਉਹ ਧਰਮ ਡੈਣ ਬਣ ਜੇ, ਉਸ ਧਰਮ ਨੂੰ ਚਲਾਉਣ ਵਾਲੇ ਬੀਜੇਪੀ, ਤੇ ਅੱਜ ਸਿੱਖਾਂ ਦੇ ਜਿਹੜੇ ਬੋਰਡ ਨੇ ਉਹਨਾਂ ਤੇ ਕਬਜ਼ਾ ਕੀਤਾ ਜਾ ਰਿਹਾ, ਸਿੱਖਾਂ ਦੀਆਂ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਤੇ ਕਬਜ਼ਾ ਕੀਤਾ ਜਾ ਰਿਹਾ ਹੈਗਾ। ਤੇ ਫਿਰ ਇਹ ਸਭ ਤੋਂ ਵੱਡਾ ਸਵਾਲ ਆ ਕਿ ਇਸ ਮਸਲੇ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਹੋਰ ਤੇ ਦੇਸ਼ ਦੇ ਅੰਦਰ ਕਿਸੇ ਨੇ ਬੋਲਣਾ ਨਹੀਂ ਹੈ, ਕਿਉਂਕਿ ਸਾਰਿਆਂ ਦੇ ਬੁੱਲ ਸੀਤੇ ਗਏ ਨੇ, ਚਾਹੇ ਇਕਬਾਲ ਸਿੰਘ ਲਾਲਪੁਰਾ ਸਾਹਿਬ ਹੋਣ। ਹੁਣ ਕਿਉਂ ਨਹੀਂ ਨੋਟਿਸ ਕੱਢਦੇ? ਸਰਕਾਰ ਕੌਣ ਹੁੰਦੀ ਹੈ? ਸਰਕਾਰ ਨੇ ਕੀ ਉੱਥੋਂ ਦੀ ਮਹਾਰਾਸ਼ਟਰ ਸਰਕਾਰ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਪੁੱਛਿਆ? ਸਿੱਖਾਂ ਦੀ ਜਿਹੜੀ ਮਿੰਨੀ ਪਾਰਲੀਮੈਂਟ ਦੇ ਤੌਰ ਤੇ ਜਾਂਦੀ ਆ ਬੀਜੇਪੀ, ਅਸਲ ਦੇ ਵਿੱਚ ਦੇਸ਼ ਦੇ ਵਿੱਚ ਇੰਨਾ ਜ਼ਿਆਦਾ ਜ਼ਹਿਰ ਘੋਲ ਚੁੱਕੀ ਹੈਗੀ ਨਾ, ਉਹ ਜ਼ਹਿਰ ਦਾ ਜਿਹੜਾ ਪਿਆਲਾ ਨਾ, ਉਹ ਬੜਾ ਦੇਸ਼ ਵਾਸਤੇ ਆਉਣ ਵਾਲੇ ਸਮੇਂ 'ਚ ਖਤਰਨਾਕ ਹੋਣਾ, ਕਿਉਂਕਿ ਜਦ ਇੱਕ ਸਟੇਟ ਜਿਹੜੀ ਆ ਉਹ ਇੱਕ ਧਰਮ ਨੂੰ ਲੈ ਕੇ ਚੱਲਦੀ ਹੈ, ਇੱਕੋ ਧਰਮ ਨੂੰ ਲੈ ਕੇ ਚੱਲਦੀ ਹੈ, ਤੇ ਉਹ ਖਤਰੇ ਦੀ ਨਿਸ਼ਾਨੀ ਹੈਗੀ ਆ। ਕਿ ਹੁਣ ਦੇਖੋ, ਚਾਹੇ ਭਗਵਾਨ ਰਾਮ ਦੇ ਮੰਦਿਰ ਦਾ ਉਦਘਾਟਨ ਹੋ ਗਿਆ, ਪਰ ਇੱਕ ਉਸ ਫਿਰਕੇ ਦੇ ਤੇ ਹਾਲੇ ਵੀ ਜ਼ਹਿਰ ਘੁਲਿਆ ਗਿਆ ਨਾ ਕਿ ਸਾਡੀ ਵੀ ਇੱਥੇ ਕੋਈ ਨਿਸ਼ਾਨੀ ਸੀ। ਹੁਣ ਜੇ ਇੱਥੇ ਹਰਿਆਣੇ ਦੇ ਵਿੱਚ ਕਮੇਟੀ ਖੋਹੀ ਗਈ ਹੈ, ਦਿੱਲੀ ਦੇ ਵਿੱਚ ਖੋਹੀ, ਤੇ ਸਿੱਖਾਂ ਤੇ ਕਰਨਗੇ ਨਾ ਵੀ ਕਰ ਹੋ ਕੀ ਰਿਹਾ ਦੇਸ਼ ਦੇ ਅੰਦਰ। ਤੇ ਮਿਨੋਰਟੀ ਸਾਈਡ ਦੇ ਵਿੱਚ ਔਰ ਮਿਨੋਰਟੀ ਦੀ ਜਿਹੜੀ ਚੇਅਰਮੈਨ ਉਹ ਚੁੱਪ ਕਰਕੇ ਬੈਠੇ ਹੈਗੇ ਨੇ। ਇਸ ਮਸਲੇ ਦੇ ਵਿੱਚ ਅੱਜ ਚਾਹੇ ਉਹ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਹੋਣ, ਚਾਹੇ ਸ਼੍ਰੋਮਣੀ ਅਕਾਲੀ ਦਲ ਦੇ ਸੰਯੁਕਤ ਦੇ ਪ੍ਰਧਾਨ ਸੁਖਦੇਵ ਢੀਂਡਸਾ, ਉਹਨਾਂ ਨੇ ਨਿਖੇਧੀ ਕੀਤੀ ਹੈ, ਪਰ ਬਿਆਨਾਂ ਦੇ ਨਾਲ ਨਿਖੇਧੀ ਕਰਨ ਦਾ ਕੀ ਫਾਇਦਾ? ਤੁਸੀਂ ਕਿਉਂ ਨਹੀਂ ਮਿਲਦੇ? ਤੁਸੀਂ ਕਿਉਂ ਨਹੀਂ ਮਹਾਰਾਸ਼ਟਰ ਦੀ ਸਰਕਾਰ ਨੂੰ ਮਿਲਦੇ ਹੈਗੇ ਕਿ ਤੁਸੀਂ ਕੌਣ ਹੁੰਦੇ ਹੋ? ਕਿਉਂ ਨਹੀਂ ਦਿੱਲੀ ਜਿਹੜੇ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ ਕਹਿੰਦੇ ਕਿ ਘੱਟੋ ਘੱਟ ਇਹ ਤੇ ਬੋਲਣਾ? ਕਿਉਂ ਨਹੀਂ ਇਕਬਾਲ ਸਿੰਘ ਲਾਲਪੁਰਾ ਸਾਹਿਬ ਬੋਲਦੇ ਜਾਂ ਕਿਉਂ ਨਹੀਂ ਮਨਜਿੰਦਰ ਸਿੰਘ ਸਿਰਸਾ ਸਾਹਿਬ ਬੋਲਦੇ ਕਿ ਆਖਰ ਕਰ ਕੀ ਰਹੇ ਹੋ? ਇਹੋ ਅਗਰ ਕਿਸੇ ਹੋਰ ਪਾਰਟੀ ਕਰ ਦਿੰਦੀ, ਮੰਨ ਲਓ ਕਿ ਮਹਾਰਾਸ਼ਟਰ ਵਿੱਚ ਸਰਕਾਰ ਹੁੰਦੀ ਕਾਂਗਰਸ ਪਾਰਟੀ ਦੀ ਜਾਂ ਹੋਰ, ਤੇ ਜਿੰਨੇ ਬੀਜੇਪੀ ਵਾਲੇ ਨੇ, ਜਿੰਨੇ ਅਕਾਲੀ ਦਲ ਵਾਲੇ ਨੇ, ਇਹਨਾਂ ਨੇ ਸਾਰੇ ਨੇ ਇਹਨਾਂ ਨੂੰ ਤੜਫਣ ਮਿੱਟੀ ਲੱਗ ਜਾਣੀ ਸੀ। ਫਿਰ ਤਾਂ ਸ਼ਾਇਦ ਇਕਬਾਲ ਸਿੰਘ ਲਾਲਪੁਰਾ ਨੇ ਨੋਟਿਸ ਵੀ ਕੱਢ ਦਿੰਦੇ ਉੱਥੋਂ ਦੇ ਚੀਫ ਸੈਕਟਰੀ ਨੂੰ, ਪਰ ਹੁਣ ਨਹੀਂ, ਕਿਉਂਕਿ ਹੁਣ ਇਹਨਾਂ ਸਾਰਿਆਂ ਨੇ ਆਪਣੀਆਂ ਕੁਰਸੀਆਂ ਬਚਾਉਣੀਆਂ ਹੈਗੀਆਂ। ਲੇਕਿਨ ਕਿਸੇ ਦੇ ਧਰਮ ਦੇ ਵਿੱਚ ਦਖਲ ਦੇਣੀ ਹੈਗੀ ਨਾ, ਇਹ ਇਸ ਤੋਂ ਵੱਡਾ ਪਾਪ ਨਹੀਂ ਹੈਗਾ। ਔਰ ਇਹ ਪਹਿਲਾਂ ਖਮਿਆਜਾ ਭੁਗਤਿਆ ਗਿਆ। ਇਤਿਹਾਸ ਹਿੰਦੁਸਤਾਨ ਦਾ ਪੜ੍ਹਨ ਦੀ ਲੋੜ ਆ ਕਿ ਜਦੋਂ ਜਦੋਂ ਕਿਸੇ ਨੇ ਧਰਮ ਦੇ ਵਿੱਚ ਦਖਲ ਦਿੱਤਾ ਹੈਗਾ, ਉਹਦਾ ਨੁਕਸਾਨ ਦੇਸ਼ ਦਾ ਬਹੁਤ ਹੋਇਆ।
ਜੀ, ਇੱਕ ਤੀਜਾ ਮਸਲਾ ਉਹ ਪੰਜਾਬ ਸਰਕਾਰ ਦੇ ਇੱਕ ਫੈਸਲੇ ਨਾਲ ਜੁੜਿਆ ਹੋਇਆ। ਹਾਲਾਂਕਿ ਪਹਿਲਾਂ NOC ਹਟਾ ਦੇਣੀ ਕਿ ਸ਼ਰਤ ਹੀ ਨਹੀਂ, ਹਾਲਾਂਕਿ aam aadmi party ਸਰਕਾਰ ਹੀ ਲੈ ਕੇ ਆਉਂਦੀ ਹੈ, ਫਿਰ ਉਹਨੂੰ ਹਟਾ ਦਿੱਤਾ ਗਿਆ। ਹੁਣ ਗੈਰ ਕਾਨੂੰਨੀ ਕਲੋਨੀਆਂ ਨੂੰ ਲੈ ਕੇ ਵੀ ਸਰਕਾਰ ਪੂਰੀ ਤਿਆਰੀ ਦੇ ਵਿੱਚ ਹੈ। ਕਹਿੰਦੇ ਕਿ ਇਹੋ ਜਿਹੇ ਨਿਯਮ, ਇਹੋ ਜਿਹੇ ਕਾਨੂੰਨ ਬਣਨਗੇ ਕਿ ਹੁਣ ਲੋਕ ਜਿਹੜੇ ਖੱਜਲ ਹੋ ਰਹੇ ਆ, ਗੈਰ ਕਾਨੂੰਨੀ ਕਲੋਨੀਆਂ ਜਿਹੜੀਆਂ ਨੇ ਖੁੰਭਾਂ ਵਾਂਗ ਉੱਗੀਆਂ, ਉਹਨਾਂ ਉੱਤੇ ਨੱਥ ਪੈਣੀ ਹੈ, ਕੰਟਰੋਲ ਹੋਣਾ ਹੈ।
ਇਹ ਗੈਰ ਕਾਨੂੰਨੀ ਕਲੋਨੀਆਂ ਇਹ ਬਿਮਾਰੀ ਆ ਪੰਜਾਬ ਦੀ, ਇੱਕ ਬਹੁਤ ਵੱਡੀ ਬਿਮਾਰੀ ਹੈ, ਖਾਸ ਕਰਕੇ ਜਿਹੜੇ ਪੰਜਾਬ ਦੇ ਮੈਟਰੋ ਸ਼ਹਿਰ ਬਣ ਚੁੱਕੇ, ਚਾਹੇ ਮੋਹਾਲੀ ਹੈ, ਚਾਹੇ ਉਹ ਪਟਿਆਲਾ, ਚਾਹੇ ਅੰਮ੍ਰਿਤਸਰ ਹੈ, ਚਾਹੇ ਨਾ ਜਿੱਥੇ ਜਿੱਥੇ ਵੀ ਆ ਲੋਕੀ, ਕਿਉਂਕਿ ਅੱਜ ਕੱਲ੍ਹ ਪਿੰਡਾਂ ਚੋਂ ਬਾਹਰ ਨਿਕਲ ਕੇ ਲੋਕ ਸ਼ਹਿਰਾਂ 'ਚ ਰਹਿਣਾ ਚਾਹੁੰਦੇ ਨੇ ਜਾਂ ਰੁਜ਼ਗਾਰ ਦੀ ਖਾਤਰ ਲੋਕੀ ਸ਼ਹਿਰਾਂ ਦੇ ਨੇੜੇ ਆਉਂਦੇ ਹੈਗੇ ਨੇ। ਹੁਣ ਸਵਾਲ ਇਹ ਤੇ ਜਿਹੜੀ ਗੈਰ ਕਾਨੂੰਨੀ ਕਲੋਨੀਆਂ ਖੁੰਭਾਂ ਵਾਂਗੂ ਆ ਕਰਕੇ ਬਹੁਤ ਤੇ ਖਾਲੀ ਪਏ ਨੇ 14-14 ਮੰਜ਼ਲੀਆਂ ਫਲੈਟ, ਉਹਨੂੰ ਮਾਡਰਨ ਸਲੱਮ ਕਹਿ ਲਓ। ਪਰ ਸਵਾਲ ਹੈ ਕਿ ਸਰਕਾਰ ਕੀ ਕਰਦੀ ਸੀ ਪਿਛਲੀਆਂ ਸਰਕਾਰਾਂ, ਹੁਣ ਵੀ ਕੀ ਕਰਦੇ ਨੇ? ਪਹਿਲਾਂ ਕਹਿੰਦੇ ਕਿ ਜੇ ਕਿਸੇ ਨੇ ਰੀਅਲ ਅਸਟੇਟ ਦੀ ਤਿਆਰ ਕਰਨਾ ਹੈਗਾ, ਪਹਿਲਾਂ ਜੀ 500 ਏਕੜ, ਫਿਰ 250 ਏਕੜ, ਫਿਰ ਇਹ 50 ਏਕੜ ਤੇ ਆ ਗਏ, ਫਿਰ ਇਹ 25 ਏਕੜ ਤੇ ਆ ਗਏ, ਫਿਰ ਇਹ ਹੁਣ 5 ਏਕੜ ਤੇ ਆ ਗਏ ਨੇ ਵੀ ਜੇ ਤੁਸੀਂ 5 ਏਕੜ ਜ਼ਮੀਨ ਤੇ ਵੀ ਫਲੈਟ ਬਣਾ ਕੇ ਵੇਚ ਦੋ ਤਾਂ ਕੋਈ ਗੱਲ ਨਹੀਂ। ਹੁਣ ਸਵਾਲ ਹੈ ਕਿ ਲੋਕੀ ਸੋਚਦੇ ਚਲੋ 5 ਏਕੜ ਸਸਤਾ ਮਿਲ ਜਾਂਦਾ ਹੈਗਾ ਉੱਥੇ ਕੀ ਨਾ। ਸਵਾਲ ਤਾਂ ਪਹਿਲਾਂ ਕਿ ਸਭ ਤੋਂ ਪਹਿਲਾਂ ਸਰਕਾਰ ਨੂੰ ਕੀ ਚਾਹੀਦਾ ਕਿ ਇੱਕ ਘੱਟੋ ਘੱਟ ਜਿਹੜਾ ਇਹਨਾਂ ਦੀ ਗਮਾਡਾ ਜਾਂ ਇਹਨਾਂ ਦਾ ਪੁੱਡਾ ਜਾਂ ਲੁਧਿਆਣਾ ਗਲਾਡਾ, ਅੰਮ੍ਰਿਤਸਰ ਆਡਾ, ਜਲੰਧਰ JDA, Bathinda ਹੋ ਗਿਆ, ਇੱਥੇ ਸਾਰਿਆਂ ਨੂੰ ਚਾਹੀਦਾ ਕਿ ਪਹਿਲਾਂ ਮਨਜ਼ੂਰਸ਼ੁਦਾ ਪਾਉਣੀਆਂ ਚਾਹੀਦੀਆਂ ਕਲੋਨੀਆਂ ਔਰ ਲੋਕਾਂ ਨੂੰ ਹੋਵੇ ਕਿ ਮਨਜ਼ੂਰਸ਼ੁਦਾ ਕਲੋਨੀਆਂ ਨੇ, ਅਸੀਂ ਉੱਥੇ ਜਗ੍ਹਾ ਲਈਏ। ਗੈਰ ਕਾਨੂੰਨੀ ਕਲੋਨੀਆਂ ਦੇ ਵਿੱਚ ਕੌਣ ਕਸੂਰਵਾਰ? ਤੁਹਾਡੇ ਸਾਰੇ ਡਿਪਾਰਟਮੈਂਟ, ਤੁਹਾਡੇ ਸਾਰੇ ਡਿਪਾਰਟਮੈਂਟ ਦੇ ਲੋਕ ਰਲੇ ਨੇ, ਚਾਹੇ ਐਕਸਾਈਜ਼ ਉਹ ਬਿਜਲੀ ਡਿਪਾਰਟਮੈਂਟ ਵਾਲੇ, ਚਾਹੇ ਹੈਲਥ ਵਾਲੇ, ਉਹ ਜਿਹੜੇ ਪਬਲਿਕ ਹੈਲਥ ਵਾਲੇ, ਚਾਹੇ ਬਿਜਲੀ ਡਿਪਾਰਟਮੈਂਟ ਹੋ ਗਏ, ਚਾਹੇ ਵਾਟਰ ਸੀਵਰੇਜ ਵਾਲੇ ਹੋ ਗਏ। ਜਦੋਂ ਉੱਥੇ ਬਿਜਲੀ ਦੇ ਖੰਭੇ ਲੱਗ ਜਾਂਦੇ ਨੇ, ਉਹਨਾਂ ਨੂੰ ਪਤਾ ਨਹੀਂ ਉਹਨਾਂ ਨੇ ਗੈਰ ਕਾਨੂੰਨੀ ਬਿੱਲ ਏਰੀਆ ਦੇ ਵਿੱਚ ਖੰਭੇ ਕਿਵੇਂ ਲਾਤੇ, ਬਿਜਲੀ ਦੇ ਕਨੈਕਸ਼ਨ ਕਿਵੇਂ ਦੇਤੇ, ਪਾਣੀ ਦੇ ਪਾਈਪ ਕਿਵੇਂ ਪੈ ਗਏ, ਉਹ ਸਾਰੇ ਕਿਵੇਂ, ਉਹ ਸਾਰੇ ਮਤਲਬ ਉਦੋਂ ਇਹ ਪੈਸੇ ਲੈ ਲੈਂਦੇ ਅਫਸਰ। ਤੇ ਫਿਰ ਗਰੀਬ ਵਿਚਾਰਾ ਕੀ ਕਹਿੰਦਾ ਕਿ ਜੇ ਇੱਥੇ ਨੇੜੇ ਤੇੜੇ ਨੇ ਤਾਂ ਆਪਾਂ ਹੋਰ ਥੋੜਾ ਸਸਤਾ ਲੈ ਲਈਏ। ਉੱਥੇ 10,000 ਗਜ, 15,000 ਗਜ, 20,000 ਰੁਪਏ ਗਜ ਆ। ਬਾਅਦ ਜਦੋਂ ਪਤਾ ਲੱਗਦਾ ਤੇ ਇਹ ਗੈਰ ਕਾਨੂੰਨੀ ਆ। ਹੁਣ ਲੋਕਾਂ ਨੇ ਤੇ ਰਜਿਸਟਰੀ ਵੀ ਹੋ ਗਈ, ਲੋਕੀ ਤੜਫਦੇ ਨੇ ਵੀ ਪੂਰਾ ਸੀਵਰੇਜ ਵੀ ਨਹੀਂ ਪਿਆ, ਲਾਈਟਾਂ ਵੀ ਨਹੀਂ ਪੂਰੀਆਂ ਹੈਗੀਆਂ, ਤੇ ਅਸੀਂ ਠੱਗੇ ਗਏ ਨੇ। ਫਿਰ ਉਹਦੀ ਅਗਾਂਹ ਰਜਿਸਟਰੀ ਨਹੀਂ ਹੁੰਦੀ। ਹੁਣ ਉਸ ਰੌਲੇ ਦੀ ਖਾਤਰ ਅਗਰ ਕੋਈ ਸਖਤ ਕਾਨੂੰਨ ਅਗਰ bhagwant mann ਸਾਹਿਬ ਬਣਾਗੇ, ਹੁਣ ਕਿਉਂ ਨਹੀਂ ਸੀ NOC ਲਾਤੀ ਸ਼ਰਤ? ਕਿਉਂਕਿ ਉਹ ਕਹਿੰਦੇ ਕਿ NOC ਲੈ ਕੇ ਆਓ। NOC ਦੇ ਨਾਲ ਅਫਸਰਾਂ ਦੀਆਂ ਮੌਜਾਂ ਲੱਗੀਆਂ, ਅੰਦਰ ਖਾਤੇ ਪੈਸੇ ਚੱਲਣੇ ਸ਼ੁਰੂ ਹੋ ਗਏ। ਹੁਣ NOC ਭਾਵੇਂ ਮੁੱਖ ਮੰਤਰੀ bhagwant mann ਸਾਹਿਬ ਨੇ ਕਹਿ ਦਿੱਤਾ, ਉਹਨਾਂ ਨੇ ਪੈਸੇ ਕਮਾਉਣ ਦਾ ਰਾਹ ਹੋਰ ਲੱਭ ਲੈਣਗੇ, ਪਰ ਘੱਟੋ ਘੱਟ ਕਾਨੂੰਨ ਜਿਹੜਾ ਉਹਦੀ ਬੜੀ ਸਖਤ ਜ਼ਰੂਰਤ ਹੈ ਕਿ ਜਿੱਥੇ ਵੀ ਹੈਗੇ 25 ਏਕੜ ਤੋਂ ਥੱਲੇ ਕੋਈ ਵੀ ਜਿਹੜੀ ਸੁਸਾਇਟੀ ਅਪਰੂਵ ਨਹੀਂ ਹੋਣੀ ਚਾਹੀਦੀ ਹੈਗੀ। ਹੁਣ ਕੀ ਲੋਕਾਂ ਦੇ ਚੰਡੀਗੜ੍ਹ ਦਾ ਬੜਾ ਲੋਕਾਂ ਨੂੰ ਕਰੇਜ ਆ, ਪਹਾੜਾਂ ਦੇ ਵਿੱਚ 5-5 ਏਕੜ ਜ਼ਮੀਨ ਲੈ ਕੇ ਲੋਕਾਂ ਨੇ ਉੱਥੇ ਕਲੋਨੀਆਂ ਕੱਟਤੇ ਆਈਆਂ। ਤੁਸੀਂ ਸਾਰੇ ਪਾਸੇ ਜਦੋਂ ਕਲੋਨੀਆਂ ਕਲੋਨੀਆਂ ਹੈਗੀਆਂ ਨੇ, ਉਹ 10-12 ਬੰਦੇ ਇਕੱਠੇ ਹੁੰਦੇ ਨੇ, ਜਾਂ ਕਿਸੇ ਦੇ ਰੋਡ ਤੇ ਕਿਸੇ ਦੇ ਜ਼ਿਮੀਂਦਾਰ ਦੇ 5-6 ਕਿੱਲੇ ਹੈਗੇ ਨੇ, ਉਹ ਕਹਿੰਦਾ ਚਲੋ ਇੱਥੇ ਫਲੈਟ ਕੱਟੋ ਤੇ ਵੇਚੋ, ਵੀ ਪਤਾ ਨਹੀਂ ਕਿੱਲੇ ਤੋਂ ਹੁਣ ਕਣਕ ਝੋਨੇ ਤੋਂ ਇਲਾਵਾ ਕਿੰਨਾ ਕੀ ਆ ਜਾਂਦਾ ਸਾਲ ਬਾਅਦ, ਪਤਾ ਨਹੀਂ ਕਦੀ ਮੀਂਹ ਪੈ ਗਿਆ, ਕਦੀ ਖਰਾਬਾ ਮੰਗਦੇ, ਕੋਈ ਗਰਦੌਰੀਆਂ ਹੁੰਦੇ ਪੌਰ ਰਹੋ। ਹੁਣ bhagwant mann ਸਾਹਿਬ ਕਹਿ ਰਹੇ ਨੇ ਕਿ ਅੱਜ ਉਹਨਾਂ ਨੇ ਫੈਸਲਾ ਲੈ ਲਿਆ, ਮੁੱਖ ਸਕੱਤਰ ਦੇ ਨਾਲ ਮੀਟਿੰਗ ਕੀਤੀ ਜਾਂ ਉਹਨਾਂ ਨੇ ਜਿਹੜੇ ਲੋਕਲ ਬਾਡੀ ਮਿਨਿਸਟਰ ਬਲਕਾਰ ਸਿੰਘ ਜੀ, ਬ੍ਰਹਮ ਸ਼ੰਕਰ ਜਿੰਪਾ ਮਾਲ ਮੰਤਰੀ, ਉਹਨਾਂ ਨੇ ਸਾਰਿਆਂ ਮੀਟਿੰਗ ਕੀਤੀ ਹੈ ਕਿ ਇਹ ਜਿਹੜੀਆਂ ਗੈਰ ਕਾਨੂੰਨੀ ਕਲੋਨੀਆਂ ਨੂੰ ਨੱਥ ਪਾਉਣ ਵਾਸਤੇ, ਨਕੇਲ ਪਾਉਣ ਵਾਸਤੇ ਅਸੀਂ ਇੱਕ ਸਖਤ ਕਾਨੂੰਨ ਬਣਾ ਰਹੇ। ਬੜੀ ਜ਼ਰੂਰਤ ਆ, ਸਖਤ ਕਾਨੂੰਨ ਦੀ ਜ਼ਰੂਰਤ ਆ। ਔਰ ਇਹਦੇ ਨਾਲ ਕੀ ਹੋਊਗਾ ਕਿ ਘੱਟੋ ਘੱਟ ਲੋਕ ਨਹੀਂ ਠੱਗੇ ਜਾਣਗੇ ਔਰ ਸਰਕਾਰ ਨੂੰ ਇਨਕਮ ਵੀ ਵਧੇਗੀ ਕਿ ਪਤਾ ਇਹ ਜਿਹੜੀ ਕਲੋਨੀ ਆ ਇਹ ਸਰਕਾਰ ਤੋਂ ਮਨਜ਼ੂਰਸ਼ੁਦਾ, ਜਿਹੜੀਆਂ ਸਰਕਾਰ ਨੂੰ ਗੈਰ ਕਾਨੂੰਨੀ ਆ ਜਾਂ ਜਿਹੜੀਆਂ ਨਹੀਂ ਮਨਜ਼ੂਰ ਹੈਗੀਆਂ ਉਹ ਤੇ ਅਫਸਰ ਹੀ ਪੈਸੇ ਲਈ ਜਾਂਦੇ, ਉਹ ਸਰਕਾਰੀ ਦੇ ਖਜ਼ਾਨੇ 'ਚ ਵਿੱਚ ਨਹੀਂ ਆਉਂਦੇ। ਔਰ NOC ਹਟਾ ਕੇ ਲੋਕਾਂ ਦੀ ਖੱਜਲ ਖੁਆਰੀ ਰੁਕੀ, ਲੋਕਾਂ ਨੂੰ ਰਾਹਤ ਮਿਲੂਗੀ, ਸਰਕਾਰ ਦੇ ਕੋਲ ਪੈਸੇ ਆਉਣਗੇ। ਤੇ ਜੇ ਗੈਰ ਕਾਨੂੰਨੀ ਜਿਹੜੀ ਕਲੋਨੀਆਂ ਨੇ ਇਹਦੇ ਨਾਲ ਜਿਹੜਾ ਵਾ ਇਹ ਸਰਕਾਰ ਨੂੰ ਫਾਇਦਾ ਹੋਊਗਾ। ਪਹਿਲਾਂ ਵੀ ਕੀ ਕਰਦੇ ਸੀ, ਜਦੋਂ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਗਈ ਤੇ ਬਾਦਲ ਅਕਾਲੀਆਂ ਦੀ ਸਰਕਾਰ ਆ ਗਈ ਤੇ ਉਹ ਵਾਲੇ ਕੰਮ ਰੋਕ ਦਿੱਤੇ ਗਏ। ਫਿਰ ਇਹਨਾਂ ਦੀ ਅੱਗੇ ਫਿਰ ਉਹਨਾਂ ਕਲੋਨੀਆਂ ਦੇ ਉਦਘਾਟਨ ਨਵੀਂ ਸਰਕਾਰ ਕਰਨ ਲੱਗ ਪਈ। ਹੁਣ ਵੀ ਜਿਹੜੀਆਂ ਅਕਾਲੀ ਦਲ ਵੇਲੇ ਜਾਂ ਕਾਂਗਰਸ ਵੇਲੇ ਜਿਹੜੀਆਂ ਖੁੰਬਾਂ ਵਾਂਗੂ ਗੈਰ ਕਾਨੂੰਨੀ ਕਲੋਨੀਆਂ ਉੱਠ ਬਣੀਆਂ ਸੀ, ਹੁਣ ਇਹ ਸਰਕਾਰ ਨੇ ਆ ਕੇ ਰੋਕਤੇ। ਹੁਣ ਕੀ ਹੋਊਗਾ? ਹੁਣ ਜਿੰਨੀਆਂ ਵੀ ਗੈਰ ਕਾਨੂੰਨੀ ਕਲੋਨੀਆਂ ਉਹਨਾਂ ਨੂੰ ਇੱਕ ਕੱਢੀ ਜਾਊਗੀ, ਆਖਰੀ ਆਹ ਤਰੀਕ ਆ, ਮਨਜ਼ੂਰ ਕਰਵਾ ਲਓ। ਉਹ ਫਿਰ ਜਿੰਨੇ ਗੈਰ ਕਾਨੂੰਨੀ ਕਲੋਨੀਆਂ ਵਾਲੇ ਲੋਕ ਨੇ, ਗਰੁੱਪ ਨੇ, ਧੜਾ ਇੱਕ ਯੂਨੀਅਨ ਬਣੀ ਹੋਊਗੀ, ਇਕੱਠੇ ਹੋਣਗੇ, ਫੰਡ ਇਕੱਠਾ ਕਰਨਗੇ, ਉਹ ਕਿਸੇ ਨਾ ਕਿਸੇ ਰੂਪ ਦੇ ਵਿੱਚ ਕਿਸੇ ਦੇ ਖਾਤੇ ਚਲੇ ਜਾਣਗੇ। ਚਲੋ ਜੀ ਪਾਸ, ਫਿਰ ਹੋਰ ਕਿਸੇ ਰਾਜੇ ਦੀ ਪਰਜਾ ਆ ਜਾਣੀ ਹੈ, ਫਿਰ ਉਹੀ ਸਿਲਸਿਲਾ ਚੱਲਦਾ ਰਹੇਗਾ। ਲੇਕਿਨ ਅਗਰ ਸੀਐਮ bhagwant mann ਸਾਹਿਬ ਲਾਜ਼ਮੀ ਤੌਰ ਤੇ ਅਗਰ ਕੋਈ ਸਖਤ ਕਾਨੂੰਨ ਬਣਾਗੇ ਤੇ ਘੱਟੋ ਘੱਟ ਲੋਕਾਂ ਦੀ ਇੱਕ ਤੇ ਲੁੱਟ ਬਚੂਗੀ ਤੇ ਸਰਕਾਰ ਦਾ ਖਜ਼ਾਨਾ ਭਰੂਗਾ। ਔਰ ਕਹਿੰਦੇ ਨੇ ਕਿ ਉਹਨਾਂ ਨੇ ਅਫਸਰਾਂ ਨੂੰ ਕਹਿ ਦਿੱਤਾ, ਹਦਾਇਤ ਜਾਰੀ ਕਰ ਦਿੱਤੀ ਹੈ ਕਿ ਜਿਹੜਾ ਹੁਣ ਆਪਣੇ ਬਜਟ ਸੈਸ਼ਨ ਆਉਣਾ ਵਾ, ਬਜਟ ਸੈਸ਼ਨ ਦੇ ਵਿੱਚ ਖਰੜਾ ਤਿਆਰ ਕਰਕੇ ਪੇਸ਼ ਕੀਤਾ ਜਾਵੇ। ਤੇ ਜਿੱਦਣ ਉਹ ਪੇਸ਼ ਕਰ ਦਿੱਤਾ ਗਿਆ, ਲਾਜ਼ਮੀ ਤੌਰ ਤੇ ਪਾਸ ਹੋ ਜਾਊਗਾ, ਗਵਰਨਰ ਦੀ ਮੋਹਰ ਲੱਗ ਜੂ ਤੇ ਕਾਨੂੰਨ ਬਣ ਜੂਗੀ, ਸਰਕਾਰ ਦਾ ਖਜ਼ਾਨਾ ਭਰ ਜੂਗਾ ਤੇ ਲੋਕਾਂ ਦੀ ਲੁੱਟ ਖਸੁੱਟ ਰੁਕ ਜੂਗੀ।
ਜੀ, ਬਹੁਤ ਸ਼ੁਕਰੀਆ ਜੀ। ਪ੍ਰੋਗਰਾਮ 16 ਆਨੇ ਸੱਚ ਵਿੱਚ ਦੋ ਤਿੰਨ ਮੁੱਦਿਆਂ ਤੇ ਅਸੀਂ ਚਰਚਾ ਕੀਤੀ ਹੈ। ਤੁਸੀਂ ਇਹਨਾਂ ਸਾਰੇ ਮੁੱਦਿਆਂ ਬਾਰੇ ਕੀ ਸੋਚਦੇ ਹੋ? ਆਪਣੀ ਆਪਣੀ ਰਾਏ ਸਾਂਝੀ ਕਰ ਸਕਦੇ ਹੋ ਤੇ ਬਣੇ ਰਹੋ ABC Punjab ਦੇ ਨਾਲ।